ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਲਈ Akal Takhat ਸਾਹਿਬ ਦੇ ਹੁਕਮਾਂ ਤੇ ਇਹ ਅਸੀਂ ਭਰਤੀ ਕਰ ਰਹੇ ਹਾਂ। ਇਹ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਜੋੜ ਰਹੇ ਹਾਂ ਸਾਰਿਆਂ ਨੂੰ, ਸਾਰੇ ਜੁੜਨਾ ਚਾਹੁੰਦੇ ਨੇ।
ਇਆਲੀ ਸਾਹਿਬ, ਜਿਹੜੇ ਤੁਸੀਂ ਮੈਂਬਰ ਬਣਾ ਰਹੇ ਹੋ, ਉਹਨੂੰ ਆਪਾਂ ਲੀਗਲੀ ਕਿਵੇਂ ਦੇਖਦੇ ਹਾਂ? ਇੱਕ ਪਾਰਟੀ ਅਲੱਗ ਹੈ, ਉਹਦਾ ਕਨਸਟੀਟਿਊਸ਼ਨ ਹੈ, ਉਹਦਾ ਦਫ਼ਤਰ ਹੈ, ਇੱਕ ਪਾਰਟੀ ਹੈ ਜਿਹੜੀ ਭਰਤੀ ਹੋ ਰਹੀ ਹੈ, ਉਹਦੀ ਲੀਗੈਲਿਟੀ ਨੂੰ
ਨਹੀਂ, ਉਸੇ ਪਾਰਟੀ ਦੀ, ਇੱਕੋ ਹੀ ਪਾਰਟੀ ਦੀ ਭਰਤੀ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ, ਕਿਸੇ ਹੋਰ ਨਵੀਂ ਪਾਰਟੀ ਦੀ ਨਹੀਂ ਹੋ ਰਹੀ। ਸੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਊਗੀ, ਠੀਕ ਆ। ਪਹਿਲਾਂ ਭਰਤੀ ਮੁਕੰਮਲ ਹੋਣ ਤੋਂ ਬਾਅਦ ਡੈਲੀਗੇਟ ਚੁਣ ਕੇ ਜੋ ਸਾਡੀ ਜਿਹੜੀ ਸੇਵਾ ਲੱਗੀ ਆ, ਉਹਨੂੰ ਅੱਗੇ ਅਸੀਂ ਜੋ ਵੀ ਹੈਗੀ ਆ ਕਾਨੂੰਨੀ ਪ੍ਰਕਿਰਿਆ ਜਾਵਾਂਗੇ, ਜੋ ਵੀ ਹੈਗਾ। ਲੇਕਿਨ ਭਰਤੀ ਹੈ ਵੀ ਜਦੋਂ ਪਾਰਟੀ ਚਾਹੇ, ਜਦੋਂ ਮਰਜ਼ੀ ਇਹ ਲੱਖਾਂ ਮੈਂਬਰਾਂ ਨਾਲ ਜੋੜ ਸਕਦੀ ਆ। ਜਿਹੜੀ ਅੱਜ ਪਾਰਟੀ ਜਿਹੜੀ ਦੇਖੋ, ਉਹਦੇ ਲਈ ਪੰਥ ਦੀਆਂ ਭਾਵਨਾ ਅਨੁਸਾਰ ਫੈਸਲੇ ਲੈਣੇ ਪੈਣਗੇ, ਤਾਂ ਜੋ ਸਾਰੀ ਅਸੀਂ ਤਾਂ ਚਾਹੁੰਦੇ ਵੀ ਪੰਥ ਇਕੱਠਾ ਹੋਵੇ ਤੇ ਸਾਰੇ ਮੈਂਬਰ ਨੇ ਜਿਹੜੇ ਇਹ ਸਾਰੇ ਇੱਕ ਪਲੇਟਫਾਰਮ ਤੇ ਕੰਮ ਕਰਨ। ਸਾਰੇ ਹੀ ਚਾਹੁੰਦੇ ਨੇ, ਕੋਈ ਵੱਖਰਾ ਪਾਰਟੀ ਨਹੀਂ ਕੋਈ ਚਾਹੁੰਦਾ ਹੈਗਾ। ਅਸੀਂ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਇਹ ਪੰਥ ਦੀਆਂ ਭਾਵਨਾਵਾਂ ਨੇ, ਪੰਥ ਦੀ ਤਰਜਮਾਨੀ ਹੋ ਰਹੀ ਹੈ। ਲਾ ਲਓ ਵੀ ਜੋ ਵੀ ਇਹ ਮੈਂਬਰ ਜੁੜ ਰਹੇ ਨੇ ਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਇਹ ਲੋਕ ਜੁੜਨਾ ਚਾਹੁੰਦੇ ਆ। ਹਾਂ, ਠੀਕ ਹੈ ਕਿ ਉਹ ਲੀਡਰਸ਼ਿਪ ਜੋੜਨਾ ਚਾਹੁੰਦੀ ਜਾਂ ਨਹੀਂ ਚਾਹੁੰਦੀ, ਵੱਖਰੀ ਗੱਲ ਆ।
ਇਆਲੀ ਸਾਹਿਬ, ਭਰਤੀ ਤੋਂ ਬਾਅਦ ਮੰਨ ਲਓ ਤੁਹਾਡੀ ਭਰਤੀ ਮੁਕੰਮਲ ਹੋ ਗਈ, ਉਸ ਤੋਂ ਬਾਅਦ ਕੀ ਤੁਹਾਡਾ ਸਟੈਪ ਹੋਏਗਾ?
ਨਹੀਂ, ਉਸ ਤੋਂ ਬਾਅਦ ਅਸੀਂ ਕਾਨੂੰਨੀ ਪ੍ਰਕਿਰਿਆ ਜਮਾ। ਇਸ ਤੋਂ ਪਹਿਲਾਂ ਤਾਂ ਗੱਲ ਤਾਂ ਅਸੀਂ ਇਹ ਅਪੀਲ ਕਰਦੇ ਹਾਂ, ਜਿਹੜਾ ਜਿਹੜਾ ਵੀ ਧੜਾ ਕਾਬਜ ਹੈਗਾ, ਵੀ ਅਸੀਂ ਸਾਰੇ ਇਕੱਠੇ ਹੋਈਏ, ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਆਪਣੀ ਜਿਹੜੀ ਤਿਆਗ ਦੀ ਭਾਵਨਾ ਦੇ ਨਾਲ, ਤੇ ਜੋ ਵੀ ਪੰਥ ਦੀਆਂ ਭਾਵਨਾਵਾਂ ਨੇ ਉਹਦੇ ਅਨੁਸਾਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਪੰਥ ਨੂੰ ਇਕੱਠਾ ਕਰੀਏ। ਉਹਦੇ ਲਈ ਸਾਡੇ ਵੱਲੋਂ ਅਸੀਂ ਜਿਹੜੇ ਪੰਜ ਮੈਂਬਰ ਬੈਠੇ ਆ, ਸਾਡੇ ਵੱਲੋਂ ਪੂਰੀ ਤਿਆਗ ਦੀ ਭਾਵਨਾ ਵਾ। ਕਿਸੇ ਦੀ ਕੋਈ ਮੰਗ ਨਹੀਂ, ਕਿਸੇ ਅਹੁਦੇ ਦੀ ਮੰਗ ਨਹੀਂ, ਕੋਈ ਨਿੱਜੀ ਸ਼ਰਤ ਨਹੀਂ ਹੈਗੀ ਵੀ ਸਾਨੂੰ ਆ ਚਾਹੀਦਾ ਵਾ। ਅਸੀਂ ਤਾਂ ਇਹ ਗੱਲ ਚਾਹੁੰਦੇ ਆ ਕਿ ਜਿਸ ਤਰ੍ਹਾਂ ਪਹਿਲਾਂ ਚੁੰਦਾ ਕਮੇਟੀ ਜਿਹੜੀ ਬਣੀ ਸੀਗੀ, ਉਹਦੇ ਵਿੱਚ ਵੀ ਅਸੀਂ ਤਿੰਨ ਮੈਂਬਰ ਬੈਠੇ ਆ, ਕੰਮ ਕੀਤਾ। ਉਹ ਰਿਪੋਰਟ ਉਹਦੇ ਮੁਤਾਬਕ ਜੇ ਆਉਣ ਵਾਲੇ ਸਮੇਂ ਦੇ ਵਿੱਚ ਫੈਸਲੇ ਲਏ ਜਾਣ ਤਾਂ ਸਾਰਾ ਪੰਥ ਇਕੱਠਾ ਹੋ ਸਕਦਾ ਵਾ।
ਤੁਸੀਂ ਵੇਖ ਰਹੇ ਹੋ
ਇਆਲੀ ਸਾਹਿਬ, ਤੁਸੀਂ ਵੀ ਚਾਹੁੰਦੇ ਆ ਕਿ ਪੰਥ ਇਕੱਠਾ ਹੋਵੇ, ਸਾਰੀਆਂ ਸ਼ਕਤੀਆਂ ਇੱਕ ਜਗ੍ਹਾ ਹੋਣ।
ਬਿਲਕੁਲ ਜੀ।
ਜਦੋਂ ਚੀਮਾ ਸਾਹਿਬ ਜਾਂ ਸੁਖਬੀਰ ਉੱਧਰ ਪ੍ਰੈਸ ਕਾਨਫਰੰਸ ਕਰਦੇ ਆ, ਉਹ ਵੀ ਵਾਰ-ਵਾਰ ਇਹੀ ਕਹਿੰਦੇ ਕਿ ਪੰਥ ਇਕੱਠਾ ਹੋਣਾ ਚਾਹੀਦਾ ਹੈ, ਸਭ ਇਕੱਠੇ ਹੋਣੇ ਚਾਹੀਦੇ, ਸਾਡੇ ਵੱਲੋਂ ਖੁੱਲ੍ਹਾ ਸੱਦਾ, ਸਾਰੇ ਆਉਣ। ਫਿਰ ਰੌਲਾ ਕਿੱਥੇ ਪਿਆ ਹੋਇਆ, ਗੜਬੜ ਕਿੱਥੇ ਹੈ ਵੀ ਇਕੱਠੇ ਹੋ ਕਿਉਂ ਨਹੀਂ ਰਹੇ?
ਨਹੀਂ, ਦੇਖੋ, ਇਹਦਾ ਇਕੱਠੇ ਹੀ ਸੀ ਜਦੋਂ Akal Takhat ਸਾਹਿਬ ਵੱਲੋਂ ਕਮੇਟੀ ਬਣੀ ਆ। ਜੇ ਭਰਤੀ ਸਾਰੀ ਇੱਕ ਉਥੋਂ ਕਰਾ ਕੇ ਉਹਨੂੰ ਮੰਨ ਲੈਂਦੇ, ਉਹਦਾ ਉਹੀ ਸਾਰਾ ਇਕੱਠਾ ਹੀ ਸੀਗਾ। ਤੇ ਹੁਣ ਵੀ ਜਿਹੜੀ ਹੋਈ, ਜਿਹੜਾ ਲੱਖਾਂ ਬੰਦੇ ਜੁੜ ਰਹੇ ਨੇ, ਉਹ ਆ ਦੇਖੋ ਹੁਕਮਨਾਮਾ ਸਾਡੇ ਕੋਲੇ ਪਿਆ ਵਾ, ਇਹਨੂੰ ਪੜ੍ਹ ਲਓ। ਅਸੀਂ ਤਾਂ Akal Takhat ਸਾਹਿਬ ਦਾ ਹੁਕਮ ਮੰਨ ਰਹੇ ਹਾਂ। ਕੋਈ ਅੱਗੇ ਮੰਨਦਾ ਨਹੀਂ ਮੰਨਦਾ, ਬਾਅਦ ਦੀ ਗੱਲ ਆ। ਅਸੀਂ Akal Takht ਦੇ ਹੁਕਮ ਅਨੁਸਾਰ ਪੰਜੇ ਮੈਂਬਰਾਂ ਨੇ ਆਪਦੀ ਜਿਹੜੀ ਡਿਊਟੀ ਬਣਦੀ ਸੀ, ਜਿਹੜੀ ਸਾਨੂੰ ਸੇਵਾ ਲੱਗੀ ਸੀ, ਅਸੀਂ ਉਹਨੂੰ ਨੇਪਰੇ ਚਾੜ੍ਹ ਦੇਣਾ। ਚਾੜ੍ਹ ਕੇ ਡੈਲੀਗੇਟ ਚੁਣ ਕੇ ਅੱਗੇ ਪੰਥ ਨੇ ਵੀ ਦੇਖਣਾ ਵਾ, ਉਹਨਾਂ ਨੇ ਵੀ ਦੇਖਣਾ ਵੀ ਅਸੀਂ ਉਹਨੂੰ ਕੀ ਕਰਨਾ ਵਾ, ਵੀ ਨਾਲ ਜੋੜਨਾ ਕਿ ਨਹੀਂ ਜੋੜਨਾ। ਪਰ ਜੋੜਨ ਦੇ ਲਈ ਇਹ ਆ ਵੀ ਤੁਹਾਨੂੰ ਉਸ ਤਰ੍ਹਾਂ ਦੀ ਤਿਆਗ ਦੀਆਂ ਭਾਵਨਾ ਸਾਰਿਆਂ 'ਚ ਹੀ ਹੋਣੀ ਚਾਹੀਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਾਰੇ, ਅਸੀਂ ਵੀ ਬੈਠੇ ਨਾਲ ਹੀ ਸਾਰੇ ਪੰਥ।
ਤਿਆਗ ਨੂੰ ਕਿਵੇਂ ਐਕਸਪਲੇਨ ਕਰਦੇ ਹੋ?
ਮਨਪ੍ਰੀਤ ਇਆਲੀ ਸਾਹਿਬ, ਦੋ ਸਵਾਲ ਨੇ।
ਹਾਂਜੀ,
ਪਹਿਲਾ ਸਵਾਲ ਇਹ ਹੈ ਕਿ ਤੁਸੀਂ ਸਮੁੱਚੀ ਭਰਤੀ ਕਰਕੇ ਸ਼੍ਰੀ Akal Takhat ਸਾਹਿਬ ਨੂੰ ਸਾਰਾ ਸੌਂਪ ਦੋਗੇ ਜਾਂ ਨਹੀਂ?
ਨਹੀਂ ਨਹੀਂ ਜੀ,
ਪਹਿਲਾਂ ਸੁਣਿਓ, ਪੂਰਾ ਸੁਣਿਓ ਜੀ। ਜਾਂ ਤੁਸੀਂ ਉਹਦੇ ਵਿੱਚੋਂ ਡੈਲੀਗੇਟ ਚੁਣ ਕੇ ਫਿਰ ਉਹਨਾਂ ਦੀ ਟੀਮਾਂ ਚੁਣੋਗੇ, ਪ੍ਰਧਾਨ ਚੁਣੋਗੇ, ਪੂਰਾ ਜੋ ਪ੍ਰੋਸੈਸ ਆ ਥੱਲਿਓਂ ਉਹਦੇ ਪਰ ਜਾਓਗੇ, ਜਾਂ ਤੁਸੀਂ ਚੋਣ ਕਮਿਸ਼ਨ ਕੋਲ ਜਾਓਗੇ ਉਸ ਤੋਂ ਬਾਅਦ, ਕਿਉਂਕਿ ਦਫ਼ਤਰ ਵੀ ਹੈ, ਚੋਣ ਨਿਸ਼ਾਨ ਵੀ ਹੈ, ਪਾਰਟੀ ਵੀ ਹੈ, ਉਹ ਸਾਰਾ ਕੁਝ ਹੈ।
ਮੈਂ ਦੇ ਦਿੰਦਾ।
ਇਹ ਸਾਰਾ ਖੋਲ ਕੇ ਦੱਸਿਓ ਮਾੜਾ ਜਿਹਾ।
ਝੁੱਦਾ ਸਾਹਿਬ ਇਹਦੇ ਬਾਰੇ ਐਕਸਪਲੇਨ ਕਰ।
ਸਮੁੱਚੀ ਪ੍ਰੈਸ ਜੋ ਸਵਾਲ ਕੀਤਾ ਇਆਲੀ ਸਾਹਿਬ ਨੇ, ਸਭ ਤੋਂ ਪਹਿਲਾਂ ਸਾਡਾ ਮੁੱਖ ਮਕਸਦ ਸੀ ਜਿਹੜਾ ਅੱਜ ਦਾ, ਉਹ ਜਿਹੜੀ ਵਿਦੇਸ਼ਾਂ 'ਚ ਆਨਲਾਈਨ ਭਰਤੀ ਦੀ ਡਿਮਾਂਡ ਸੀ, ਵਡਾਲਾ ਸਾਹਿਬ ਵੀ ਜਾ ਕੇ ਆਏ ਨੇ, ਇਆਲੀ ਸਾਹਿਬ ਵੀ ਬਹੁਤ ਸਮੇਂ ਤੋਂ ਸਾਰੇ ਲੱਗੇ ਹੋਏ ਸੀ। ਅਸੀਂ ਉਹਨੂੰ ਡਿਮਾਂਡ ਨੂੰ ਪੂਰਾ ਕਰਨ ਲਈ, ਭਾਵਨਾਵਾਂ ਨੂੰ ਵਿਦੇਸ਼ ਦੀਆਂ ਨੂੰ ਪੂਰੀਆਂ ਕਰਨ ਲਈ ਜਿਹੜੀ ਹੈ ਪ੍ਰੋਗਰਾਮ ਕੀਤਾ ਗਿਆ। ਸੋ ਉਹਦੇ ਲਈ ਅਸੀਂ ਤੁਸੀਂ ਸਾਡੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ। ਤੁਸੀਂ ਸਵਾਲ ਕੀਤਾ ਹੈ ਕਿ ਭਰਤੀ ਦਾ ਕਰਨਾ ਕੀ ਹੈ। ਭਰਤੀ ਸ਼੍ਰੀ Akal Takhat ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਕਰ ਰਹੇ ਹਾਂ ਔਰ ਸ਼੍ਰੀ Akal Takhat ਸਾਹਿਬ ਦੀ ਔਰ ਹੁਕਮਨਾਮਾ ਸਾਹਿਬ ਦੀ ਭਾਵਨਾ ਕੀ ਸੀ, ਇਹ ਤੁਹਾਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ Akal Takhat ਸਾਹਿਬ ਦੀ ਇਹ ਭਾਵਨਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਮੌਜੂਦਾ ਲੀਡਰਸ਼ਿਪ ਪੰਥ ਔਰ ਪੰਜਾਬ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਹ ਲਫ਼ਜ਼ ਸੀਗੇ, ਜੇ ਸਾਰੀ ਪ੍ਰੈਸ ਜਾਣ ਸਮਝਦੀ ਹੋਵੇ। ਔਰ ਉਹਦੀ ਪੂਰਤੀ ਲਈ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਪੰਜਾਬ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਦੇਣੀ ਹੈ। ਉਹਦੀ ਭਰਤੀ ਇਹ ਕਮੇਟੀ ਸ਼ੁਰੂ ਕਰਕੇ ਇੱਕ ਨਵੀਂ ਲੀਡਰਸ਼ਿਪ, ਜੋ ਪ੍ਰਵਾਨਿਤ ਲੀਡਰਸ਼ਿਪ ਹੋਵੇ, ਉਹ ਅਸੀਂ ਦੇਣੀ ਸੀ। ਸੋ ਉਸ ਭਾਵਨਾ ਨਾਲ ਅਸੀਂ ਕੰਮ ਕਰ ਰਹੇ ਹਾਂ ਔਰ ਉਹ ਜਿਹੜੀ ਚੋਣ ਹੋਈ ਹੈ ਉਹ ਪ੍ਰਵਾਨਿਤ ਲੀਡਰਸ਼ਿਪ ਦੀ ਚੋਣ ਨਹੀਂ ਹੈ, ਨਾ ਉਹ ਸ਼੍ਰੀ Akal Takhat ਸਾਹਿਬ ਦੇ ਆਦੇਸ਼ ਔਰ ਹੁਕਮਨਾਮਾ ਸਾਹਿਬ ਦੀ ਪੂਰਤੀ ਲਈ ਹੈ। ਸੋ ਉਹ ਉਹਦੇ 'ਚ ਸਵਾਰਥ ਔਰ ਨਿੱਜ ਭਾਰੂ ਹੈ। ਸਾਡਾ ਪੰਜਾਂ ਜਣਿਆਂ ਦਾ ਕੋਈ ਮਕਸਦ ਨਹੀਂ, ਕੋਈ ਮਨੋਰਥ ਨਹੀਂ। ਅਸੀਂ ਨਿਰੋਲ ਰੂਪ ਵਿੱਚ Akal Takhat ਸਾਹਿਬ ਨੂੰ ਸਮਰਪਿਤ ਹੋ ਕੇ Akal Takhat ਸਾਹਿਬ ਦੇ ਹੁਕਮਨਾਮਾ ਸਾਹਿਬ ਦੀ ਉਹ ਭਾਵਨਾ ਨੂੰ ਪੂਰਾ ਕਰਨਾ ਕਿ ਅਸੀਂ ਨਿਰੋਲ ਰੂਪ ਵਿੱਚ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਔਰ ਪੰਜਾਬ ਨੂੰ ਦੇਣੀ ਹੈ। ਸੋ ਇਹ ਇਸ ਭਾਵਨਾ ਨਾਲ ਅਸੀਂ ਕੰਮ ਕਰਨਾ। ਜੇ ਕੋਈ ਉਸ ਪਾਸਿਓਂ ਤਿਆਗ ਔਰ ਕੁਰਬਾਨੀ ਦਾ ਜਜ਼ਬਾ ਦਿਖਾਉਂਦੇ ਨੇ ਔਰ ਪੰਥ ਇਕੱਠਾ ਹੁੰਦਾ, ਉਹ ਉਹਨਾਂ ਤੇ ਹੈ। ਇਧਰੋਂ ਕਿਸੇ ਨੂੰ ਲਾਲਸਾ ਨਹੀਂ ਹੈ ਪ੍ਰਧਾਨ ਬਣਨ ਦੀ ਜਾਂ ਕਿਸੇ ਅਹੁਦੇ ਦੀ, ਉਹ ਉਹਨਾਂ ਤੇ ਹੈ। ਜੇ ਉਹ ਕੁਰਬਾਨੀ ਔਰ ਤਿਆਗ ਦੀ ਭਾਵਨਾ ਦਿਖਾ ਕੇ ਪਿੱਛੇ ਹਟਦੇ ਨੇ ਤਾਂ ਪੰਥ ਇਕੱਠਾ ਹੋ ਸਕਦਾ, ਕਿਉਂ ਨਹੀਂ ਹੋ ਸਕਦਾ? ਔਰ ਉਹ ਏਜੰਡਾ ਪੰਥ ਦਾ ਸੈੱਟ ਹੋਣਾ ਚਾਹੀਦਾ, ਪੰਥਕ ਭਾਵਨਾਵਾਂ ਦੀ ਕਦਰ ਹੋਣੀ ਚਾਹੀਦੀ ਹੈ ਔਰ ਲੋਕਾਂ ਨੂੰ ਲੱਗਣਾ ਚਾਹੀਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਰਿਹਾ, ਜੋ ਨਹੀਂ ਲੱਗ ਰਿਹਾ ਪਿਛਲੇ ਸਮੇਂ ਤੋਂ, ਜਿਸ ਕਰਕੇ ਕੌਮ 'ਚ ਨਿਰਾਸ਼ਤਾ ਹੋਈ ਹੈ, ਪੰਜਾਬੀਆਂ ਨਿਰਾਸ਼ਤਾ ਹੋਈ, ਇਹ ਭਾਵਨਾ ਸੀ।
ਪਰ ਉਹ ਧੜਾ ਨਾ ਤਾਂ ਝੁੰਦਾ ਕਮੇਟੀ ਜਿਹੜੀ ਤੁਸੀਂ ਬਣਾਈ ਉਹਨੂੰ ਮੰਨਿਆ, ਨਾ ਤੁਸੀਂ ਕਹਿ ਰਹੇ ਹੋ Akal Takhat ਸਾਹਿਬ ਦੇ ਹੁਕਮਾਂ ਨੂੰ ਮੰਨ ਰਿਹਾ। ਉਹ ਧੜਾ ਵੀ ਕਹਿ ਰਿਹਾ ਕਿ ਅਸੀਂ ਵੀ 18 ਤੋਂ 20 ਲੱਖ ਦੀ ਭਰਤੀ ਕਰ ਲਈ। ਤੁਹਾਡੀ ਭਰਤੀ ਕਮੇਟੀ ਨੂੰ ਇਹ ਕਹਿ ਰਹੇ ਨੇ ਕਿ ਜਿਨ੍ਹਾਂ ਦਾ ਚੇਅਰਮੈਨ ਹੀ ਹੈ ਨਹੀਂ, ਉਹ ਕਮੇਟੀ ਕਾਹਦੀ?
ਗੱਲ ਇਹ ਹੈ ਜੀ, ਪਹਿਲੀ ਗੱਲ ਤਾਂ ਤੁਸੀਂ ਇਹ ਕਹਿ ਰਹੇ ਹੋ ਜਿਹੜੀ ਝੁੰਦਾ ਕਮੇਟੀ ਤੁਸੀਂ ਗੱਲ ਕਰਦੇ ਹੋ, ਉਹ ਚ ਕਲੀਅਰ ਕੱਟ ਲਫ਼ਜ਼ਾਂ 'ਚ ਅਸੀਂ ਕਿਹਾ ਕਿ ਸੰਗਤ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹ ਲੀਡਰਸ਼ਿਪ ਵਿੱਚ ਤਬਦੀਲੀ ਭਾਲਦੇ ਨੇ। ਉਹ ਵਰਕਰਾਂ ਦੀ ਭਾਵਨਾ ਸੀ, ਸੰਗਤ ਦੀ ਭਾਵਨਾ ਸੀ, ਵੋਟਰ ਦੀ ਭਾਵਨਾ ਸੀ, ਅਸੀਂ ਉਹ ਨਹੀਂ ਮੰਨੀ। ਸ਼੍ਰੀ Akal Takhat ਸਾਹਿਬ ਦੇ ਆਦੇਸ਼ ਸਾਨੂੰ ਹੋਏ, ਅਸੀਂ ਉਹ ਨਹੀਂ ਮੰਨੇ। ਜਿਹੜੀ ਚੀਜ਼ ਸਾਨੂੰ ਵਾਰਾ ਖਾਂਦੀ ਸੀ ਉਹ ਅਸੀਂ ਮੰਨ ਲਈ, ਜਿਹੜੀ ਸਾਨੂੰ ਪੋਲੀਟੀਕਲੀ ਵਾਰਾ ਨਹੀਂ ਸੀ ਖਾਂਦੀ ਉਹਨੂੰ ਅਸੀਂ ਰਿਜੈਕਟ ਕਰਤਾ। ਫਿਰ ਅਸੀਂ ਫਿਰ ਵੀ ਅਸੀਂ ਕਹੀ ਜਾਈਏ ਅਸੀਂ ਪੰਥਕ ਹਾਂ, ਫਿਰ ਪੰਥ ਮੰਨ ਲੂਗਾ ਜੀ ਵੀ ਅਸੀਂ ਪੰਥਕ ਹਾਂ? ਉਹਨਾਂ ਲੋਕਾਂ ਦੀ ਗੱਲ ਕਰਦਾ ਮੈਂ।
ਪਰ ਤੁਹਾਡੀ ਕਮੇਟੀ
ਇਸ ਕਰਕੇ ਅਸੀਂ ਨਿਰੋਲ ਰੂਪ ਵਿੱਚ ਸਾਡਾ ਕੋਈ ਸਵਾਰਥ, ਅਸੀਂ ਤਾਂ ਸਭ ਘਰੇ ਬੈਠੇ ਸੀਗੇ, ਸਾਨੂੰ ਤਾਂ ਕਿਸੇ ਨੂੰ ਪਤਾ ਵੀ ਨਹੀਂ ਸੀ ਵੀ ਸਾਨੂੰ ਕਮੇਟੀ 'ਚ ਮੈਂਬਰ ਪਾਇਆ ਜਾ ਰਿਹਾ। ਪਰੰਤੂ ਕੀ ਆਦੇਸ਼ ਦੀ ਉਲੰਘਣਾ ਹੋ ਸਕਦੀ ਹੈ? ਮੈਂ ਤੁਹਾਨੂੰ ਸਵਾਲ ਕਰਦਾ, ਸ਼੍ਰੀ Akal Takhat ਸਾਹਿਬ ਦਾ ਜਿਹੜਾ ਆਦੇਸ਼ ਹੁੰਦਾ ਫਸੀਲ ਤੋਂ ਖੜ ਕੇ ਅਨਾਉਂਸ ਹੁੰਦਾ, ਉਹਦੀ ਉਲੰਘਣਾ ਨਹੀਂ ਕੀਤੀ ਜਾ ਸਕਦੀ, ਉਹ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਉਹ ਮੰਨਣਾ ਹੀ ਹੁੰਦਾ। ਔਰ ਜੇ ਦੋ ਬੰਦਿਆਂ ਨੇ ਉਹਦੀ ਉਲੰਘਣਾ ਕੀਤੀ ਹੈ, ਉਹ ਦੋਸ਼ੀ ਨੇ ਕੌਮ ਦੇ ਔਰ ਸ਼੍ਰੀ Akal Takhat ਸਾਹਿਬ ਦੇ।
ਝੁੰਦਾ ਸਾਹਿਬ,
ਕਿਆ ਅਗਲੇ ਰੂਪ ਦੇ ਵਿੱਚ ਫਿਰ ਜਿਹੜੀ ਮੌਜੂਦਾ ਲੀਡਰਸ਼ਿਪ ਆ ਅਕਾਲੀ ਦਲ ਦੀ, ਕੀ ਤੁਹਾਡੇ ਮੁਤਾਬਕ ਉਹ Akal Takhat ਸਾਹਿਬ ਤੋਂ ਭਗੌੜਾ ਹੋ ਚੁੱਕੀ ਹੈ?
ਦੇਖੋ, Akal Takhat ਸਾਹਿਬ ਦੇ ਜੋ ਆਦੇਸ਼ ਨੇ ਉਹਦੀ ਇਨਮਿਨ ਪਾਲਣਾ ਉਹਨਾਂ ਨੇ ਨਹੀਂ ਕੀਤੀ। ਇਹਦੇ 'ਚ ਕੋਈ ਦੋ ਰਾਏ ਨਹੀਂ, ਇਹ ਕੌਮ ਵੀ ਜਾਣਦੀ ਹੈ, ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ।
ਫਿਰ ਜਥੇਦਾਰ ਸਾਹਿਬ ਨੇ ਸੁਖਬੀਰ ਸਿੰਘ Badal ਨੂੰ ਪ੍ਰਧਾਨ ਬਣਦਿਆਂ ਸੁਭਾਅ ਕਿਉਂ ਦਿੱਤਾ ਤੇ ਉਹਨਾਂ ਨੂੰ ਬਣਦਾ ਮਾਨ ਸਨਮਾਨ ਕਿਉਂ ਦਿੱਤਾ?
ਇਹ ਸਵਾਲ ਤੁਸੀਂ ਜਥੇਦਾਰ ਜੀ ਨੂੰ ਪੁੱਛਿਓ।
ਇਹ ਵੀ ਕਹਿੰਦੇ ਨੇ ਲੋਕਾਂ ਨੂੰ, ਨੌਜਵਾਨਾਂ ਨੂੰ ਕਿ ਸੁਖਬੀਰ ਸਿੰਘ Badal ਵਰਗਾ ਬਣੋ।
ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਿੱਖ ਕੌਮ ਦੇ ਬਹੁਤ ਰੋਲ ਮਾਡਲ ਨੇ ਨੌਜਵਾਨ, ਬੜੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਸਿੱਖਾਂ ਨੇ ਦਿੱਤੀਆਂ ਨੇ। ਇਹ ਜਿਹੜਾ ਸਵਾਲ ਹੈ ਤੁਸੀਂ ਜਥੇਦਾਰ ਜੀ ਦਾ, ਜਥੇਦਾਰ ਜੀ ਤੋਂ ਜਵਾਬ ਲਿਓ।
ਜਵਿੰਦਰ ਸਾਹਿਬ, ਇੱਥੇ ਲਗਾਤਾਰ ਇੱਥੇ ਹੁਕਮਨਾਮਿਆਂ ਦੀ ਗੱਲ ਹੋ ਰਹੀ ਆ। ਉਹਨਾਂ ਹੁਕਮਨਾਮੇ ਜਿਹੜੀ ਗੱਲ ਤੁਸੀਂ ਦੁਹਰਾਈ ਕਿ ਉਦਣ ਲੀਡਰਸ਼ਿਪ ਨੂੰ ਖੜਾ ਕੇ ਜਥੇਦਾਰ ਸਾਹਿਬ ਨੇ ਕਿਹਾ ਕਿ ਤੁਸੀਂ ਕੌਮ 'ਚ ਪੰਥ 'ਚ ਆਧਾਰ ਗਵਾ ਚੁੱਕੇ ਹੋ। ਉਹ ਆਧਾਰ ਗਵਾਉਣ ਵਾਲੇ 'ਚੋਂ ਕੁਝ ਲੀਡਰ ਤੁਹਾਡੇ ਨਾਲ ਵੀ ਦੇਖੇ ਜਾ ਰਹੇ ਨੇ, ਉਹ ਸਟੇਜਾਂ ਤੇ ਵੀ ਆ ਜਾਂਦੇ ਨੇ, ਕਿ ਉਹ ਇਸ ਲੱਕੜ ਨਾਲ ਆਪਣਾ ਲੋਹਾ ਧਾਰਨ ਨੂੰ ਫਿਰਦੇ ਨੇ ਕਿ ਅਸੀਂ ਵੀ ਨਾਲ ਤਰ ਜਾਈਏ?
ਅਸੀਂ ਕਿਸੇ ਨੂੰ, Akal Takhat ਸਾਹਿਬ ਨੇ ਆਦੇਸ਼ ਦਿੱਤੇ ਨੇ ਨਾ ਜੀ, ਅਸੀਂ ਨਾ ਤਾਂ ਕਿਸੇ ਨੂੰ ਪ੍ਰਵਾਨਤਾ ਦੇ ਰਹੇ ਹਾਂ, ਨਾ ਕਿਸੇ ਨੂੰ ਉਹ ਦੇ ਰਹੇ ਹਾਂ ਸਰਟੀਫਿਕੇਟ ਯੈਸ ਦਾ ਨਾ ਨੋ ਦਾ। ਸਾਡਾ ਮਕਸਦ ਕੀ ਹੈ? ਅਸੀਂ ਤਾਂ ਭਰਤੀ ਕਰਨੀ ਹੈ ਜੀ। ਅਸੀਂ ਤਾਂ Akal Takhat ਸਾਹਿਬ ਦੇ ਆਦੇਸ਼ ਦੀ ਪਾਲਣਾ ਕਰ ਰਹੇ ਹਾਂ। ਭਰਤੀ ਕਰਕੇ ਅਸੀਂ ਕੌਮ ਨੂੰ ਜੇ ਪੰਥ ਪ੍ਰਵਾਨਿਤ ਲੀਡਰਸ਼ਿਪ ਦੇ ਸਕੀਏ, ਅਸੀਂ ਸਮਝਾਂਗੇ ਅਸੀਂ ਆਪਦੇ ਫਰਜ਼ ਦੀ ਪੂਰਤੀ ਕੀਤੀ ਹੈ। ਤੇ ਸਾਡਾ ਕੋਈ ਮਨੋਰਥ ਨਹੀਂ ਹੈ, ਉਹਨਾਂ ਦੇ ਮਨੋਰਥ ਨੇ। ਕੋਈ ਵੀ ਵਿਅਕਤੀ ਜਿਹਦੇ ਸੰਦਰਭ 'ਚ ਵੀ ਹੁਕਮਨਾਮਾ ਸਾਹਿਬ ਜਾਰੀ ਨੇ, ਚਾਹੇ ਕੋਈ ਸਾਡੇ ਚੋਂ ਵੀ ਕਿਉਂ ਨਾ ਹੋਵੇ, ਮੈਂ ਸਮਝਦਾ ਹਾਂ ਸਾਰਿਆਂ ਨੂੰ ਹੁਕਮਨਾਮਾ ਸਾਹਿਬ ਤੇ ਪਹਿਰਾ ਦੇਣਾ ਚਾਹੀਦਾ।
ਡਾਕਟਰ ਸਾਹਿਬ ਦਾ ਇੱਕ ਸਵਾਲ।
ਝੁੰਦਾ ਸਾਹਿਬ, ਜਿੱਦਾਂ ਦੀ ਆਸ ਤੁਸੀਂ ਕਰ ਰਹੇ ਹੋ ਲਗਾਤਾਰ ਕਿ ਉਧਰਲੇ ਧੜੇ ਵੱਲੋਂ ਮਿਲੇ, ਉਦਾਂ ਦੀ ਕੁਝ ਦਿਖਾਈ ਨਹੀਂ ਦੇ ਰਿਹਾ, ਕੋਈ ਵੀ ਹੁੰਗਾਰਾ ਮਿਲ ਨਹੀਂ ਰਿਹਾ। ਅਜਿਹੇ ਦੇ ਵਿੱਚ ਕੀ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦਫ਼ਤਰ ਲਈ ਜਾਂ ਫਿਰ ਚੋਣ ਨਿਸ਼ਾਨ ਦੇ ਲਈ ਕੋਰਟ ਦਾ ਸਹਾਰਾ ਲਓ, ਜਾ ਸਕਦੇ ਹੋ ਤੁਸੀਂ?
ਦੇਖੋ ਬੀਬਾ ਜੀ, ਅਸੀਂ ਤਾਂ ਸਾਰਾ ਕੰਮ ਹੈ ਜਿਹੜਾ ਉਹ ਸ਼੍ਰੀ Akal Takhat ਸਾਹਿਬ ਦੇ ਸੰਦਰਭ 'ਚ ਕਰਨਾ। ਜੋ Akal Takhat ਸਾਹਿਬ ਦੇ ਆਦੇਸ਼ ਦੀ ਭਾਵਨਾ ਉਹਦੇ ਲਈ ਅਸੀਂ ਕੰਮ ਕਰ ਰਹੇ ਹਾਂ। ਉਹਦੇ ਲਈ ਸਾਨੂੰ ਕਾਨੂੰਨੀ ਪ੍ਰਕਿਰਿਆ 'ਚ ਜਾਣਾ ਪਵੇ, ਸੰਗਤ ਦੇ ਸਹਿਯੋਗ ਦੀ ਲੋੜ ਪਵੇ, ਲੀਡਰਸ਼ਿਪ ਦੇ ਸਹਿਯੋਗ ਦੀ ਲੋੜ ਪਵੇ, ਸਾਰੇ ਪੰਥ ਨੂੰ ਇਕੱਠਾ ਕਰਨਾ। ਕੋਈ ਇਦੋਂ ਬਿਨਾਂ ਹੋਰ ਵੀ ਧਿਰਾਂ ਨੇ ਪੰਥ ਦੀਆਂ, ਉਹਨਾਂ ਨਾਲ ਵੀ ਅਸੀਂ ਸੰਪਰਕ ਕਰ ਰਹੇ ਹਾਂ। ਇਆਲੀ ਸਾਹਿਬ ਨੇ ਵੀ ਕੀਤੇ ਨੇ, ਬੀਬਾ ਜੀ ਨੇ ਵੀ ਕੀਤਾ, ਵਡਾਲਾ ਸਾਹਿਬ ਨੇ, ਸਾਰਿਆਂ ਨੇ ਕੀਤੇ ਨੇ ਅਸੀਂ। ਸੋ ਇਸ ਕਰਕੇ ਕੋਈ ਇਹ ਨਹੀਂ ਹੈ ਕਿ ਪੰਥਕ ਕੱਲਾ ਆਹੀ ਜਿਹੜੀ ਧਿਰ ਹੈ ਇਹੀ ਪੰਥ ਨਹੀਂ ਹੈ, ਪੰਥ ਹੋਰ ਬਹੁਤ ਵੱਡਾ। ਉਹ ਸਾਰੇ ਪੰਥਕ ਧਿਰਾਂ ਨੂੰ ਇਕੱਠੀਆਂ ਕਰਕੇ ਇੱਕ ਪੰਥਕ ਸ਼ਕਤੀ ਦਾ ਪਲੇਟਫਾਰਮ ਬਣਾਉਣਾ, ਜਿਹਦੇ ਲਈ ਕੌਮ ਦੀਆਂ ਜਿਹੜੀਆਂ ਲਟਕਦੇ ਮਸਲੇ ਨੇ, ਮੁਸ਼ਕਲਾਂ ਨੇ, ਉਹਨਾਂ ਦਾ ਅਸੀਂ ਹੱਲ ਕਰ ਸਕੀਏ। ਇਹ ਭਾਵਨਾ ਹੈ ਸਾਡੀ। ਸੋ ਇਹਦੇ ਲਈ ਔਰ ਮੁੱਖ ਰੂਪ ਚ ਤਾਂ ਜੇ ਇਆਲੀ ਸਾਹਿਬ ਨੇ ਸਾਰਾ ਦੱਸਤਾ, ਸਾਡਾ ਆਨਲਾਈਨ ਭਰਤੀ ਦਾ ਸੀ, ਜਿਹਨਾਂ ਵਿਦੇਸ਼ਾਂ ਤੋਂ ਮੰਗ ਆ ਰਹੀ ਸੀ, ਉਹ ਮੰਗ ਦੀ ਜਿਹੜੀ ਪੂਰਤੀ ਲਈ ਇਹ ਪ੍ਰੋਗਰਾਮ ਕਰਿਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you ਜੀ।
ਸਵਾਲ ਸੀ ਕਿ ਜਿਹੜਾ ਤੁਸੀਂ ਭਰਤੀ ਕੀਤੀ ਉਹ ਸੌਂਪੋਗੇ Akal Takhat ਸਾਹਿਬ ਨੂੰ, ਕੀ ਕਰੋਗੇ ਉਹਦਾ ਉਸ ਤੋਂ ਬਾਅਦ?
ਅਸੀਂ ਤਾਂ ਜੀ ਉਹ ਭਰਤੀ ਕਰਕੇ ਕੌਮ ਨੂੰ ਪੰਥ ਪ੍ਰਵਾਨ ਤੇ ਲੀਡਰਸ਼ਿਪ ਦੇਣ ਵਾਲੇ ਪਾਸੇ ਤੁਰਨਾ। ਉਹ ਕਿਸ ਰੂਪ 'ਚ ਦਿੱਤੀ ਜਾ ਸਕਦੀ ਹੈ? ਕੋਈ ਕਾਨੂੰਨੀ ਪ੍ਰਕਿਰਿਆ ਦੀ ਲੋੜ ਹੈ ਕਿ ਸੰਗਤ ਦੀ ਪ੍ਰਵਾਨਤਾ ਦੀ ਲੋੜ ਹੈ, ਜਾਂ ਵੈਸੇ ਹੀ ਕੌਮ ਇਕੱਠੀ ਹੋ ਕੇ ਸਾਰਾ ਉਹਦਾ ਫੈਸਲਾ ਕਰ ਦੇਣੀ। ਬੜੇ ਮੌਕੇ ਆਏ ਨੇ ਅਕਾਲੀ ਪੋਲਿਟਿਕਸ ਇਸ ਕਿਸਮ ਦੇ, ਜਦੋਂ ਕਾਨੂੰਨੀ ਤੌਰ ਤੇ ਕਿਸੇ ਹੱਕ ਕਿਸੇ ਹੋਰ ਕੋਲੇ ਹੁੰਦੇ ਸੀ ਤੇ ਕੌਮ ਕਿਸੇ ਹੋਰ ਨਾਲ ਖੜੀ ਹੁੰਦੀ ਸੀ। ਸੋ ਇਸ ਕਰਕੇ ਜਦੋਂ ਕੌਮ ਸਮੁੱਚੀ ਫੈਸਲਾ, ਪੰਜਾਬੀ ਫੈਸਲਾ ਕਰ ਲੈਣਗੇ, ਤਾਂ ਉਹ ਸਾਰੀਆਂ ਦਿੱਕਤਾਂ ਨੇ ਜਿਹੜੀਆਂ ਆਪੇ ਦੂਰ ਹੋ ਜਾਣਗੀਆਂ।
ਇਆਲੀ ਸਾਹਿਬ, 2024 ਦੇ ਇਲੈਕਸ਼ਨ ਦੇ ਵਿੱਚ ਪੰਥ ਨੇ ਦੋ ਚਿਹਰਿਆਂ ਨੂੰ ਜਿਹੜਾ ਚੁਣਿਆ, ਐਮਪੀ ਬਣਾਇਆ, ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ, ਤੇ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਜਿਹੜਾ ਇਸ ਤੋਂ ਪਹਿਲਾਂ ਐਮਪੀ ਰਹੇ ਨੇ, ਕਿ ਉਹਨਾਂ ਦੀ ਪਾਰਟੀ ਦੇ ਨਾਲ ਵੀ ਕੋਈ ਤਾਲਮੇਲ ਹੋ ਰਿਹਾ, ਉਹਨਾਂ ਨੂੰ ਵੀ ਇਕੱਠਿਆਂ ਕਰਨ ਦੀ ਕੋਸ਼ਿਸ਼ ਹੋ ਰਹੀ ਹੈ?
ਸਾਰਿਆਂ ਨਾਲ ਹੀ ਕਰਾਂਗੇ।
ਦੇਖੋ, ਅਸੀਂ ਤਾਂ ਸਾਰਿਆਂ ਨਾਲ ਹੀ ਸੰਪਰਕ ਕਰ ਰਹੇ ਹਾਂ ਨਾ, ਜਿੰਨੀਆਂ ਵੀ ਪੰਥਕ ਧਿਰਾਂ ਨੇ, ਜਿਹੜੇ ਪੰਥ ਦਰਦੀ ਨੇ ਤੇ ਪੰਜਾਬ ਦੇ ਨਾਲ ਖੜਨਾ ਚਾਹੁੰਦੇ ਆ, ਪੰਜਾਬ ਲਈ ਲੜਨਾ ਚਾਹੁੰਦੇ ਆ, ਜਿਹੜੇ ਪੰਜਾਬ ਦੀ ਜਿਹੜੀਆਂ ਮੰਗਾਂ ਲੰਬੇ ਸਮੇਂ ਤੋਂ ਜਿਹੜੀਆਂ ਸਾਡੀਆਂ ਹੱਲ ਨਹੀਂ ਹੋਈਆਂ, ਉਹਦੇ ਲਈ ਜਿਹੜਾ ਵੀ ਲੜਨਾ ਚਾਹੁੰਦਾ। ਤੇ ਦੇਖੋ, ਸਾਡੀ ਤਾਂ ਜਿਹੜੀ ਡਿਊਟੀ ਆ Akal Takht ਸਾਹਿਬ ਵੱਲੋਂ ਭਰਤੀ ਦੀ ਲਾਈ ਆ, ਤੇ ਅਸੀਂ ਨਾਲ ਕੋਸ਼ਿਸ਼ ਕਰ ਰਹੇ ਆ ਵੀ ਸਾਰੇ ਪੰਥ ਨੂੰ ਅਸੀਂ ਇਕੱਠਾ ਕਰ ਸਕੀਏ। ਉਹਦੇ ਵਿੱਚ ਇਹ ਨਹੀਂ ਵੀ ਸਾਨੂੰ ਕੁਝ ਚਾਹੀਦਾ ਉਹਦੇ ਵਿੱਚੋਂ, ਸਾਡੀ ਤਾਂ ਇੱਕ ਸੇਵਾ ਲੱਗੀ ਆ, ਅਸੀਂ ਉਹ ਸੇਵਾ ਨਿਭਾ ਰਹੇ ਆ ਵੀ ਜੇ ਅਸੀਂ ਇਹ ਸੇਵਾ ਦੇ ਨਾਲ ਨਾਲ ਅਸੀਂ ਪੰਥ ਨੂੰ ਇਕੱਠਾ ਕਰ ਸਕੀਏ ਤਾਂ ਮੈਂ ਸਮਝਦਾ ਕਿ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੋਊਗੀ। ਸੋ ਪੂਰੀ ਨਿਸ਼ਕਾਮ ਆ ਜਿਹੜੀ ਇਹ ਪੰਜ ਮੈਂਬਰੀ ਟੀਮ ਕੰਮ ਕਰ ਰਹੀ ਆ ਤੇ ਲੋਕਾਂ ਦਾ ਵੱਡਾ ਸਹਿਯੋਗ ਮਿਲ ਰਿਹਾ, ਤੇ ਹਰੇਕ ਦੇ ਨਾਲ ਅਸੀਂ ਰਾਬਤਾ ਸਾਡਾ ਅਸੀਂ ਕਾਇਮ ਕਰ ਰਹੇ ਹਾਂ। ਤੇ ਇਹ ਨਹੀਂ ਵੀ ਸਾਡਾ ਵੀ ਕਿਸੇ ਵੀ ਕੋਈ ਵੀ ਧਿਰ ਚਾਹੇ ਕੋਈ ਵੀ ਧੜਾ ਜਿਹੜਾ ਜਿਹੜਾ ਆਪ ਨੂੰ ਪੰਥਕ ਕਹਿੰਦਾ ਵਾ, ਸੋ ਉਹਦੇ ਲਈ ਅਸੀਂ ਤਾਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਨੂੰ ਇਕੱਠੇ ਕਰੀਏ।
ਅਯਾਲੀ ਸਾਹਿਬ, ਤੁਸੀਂ ਦੋ ਤਿੰਨ
मनप्रीत जी, जो एक यूट्यूबर है जरूर राठी, उसने एक डॉक्यूमेंट्री बनाई है बंदा सिंह बहादुर पर, और उसका सिख विरोध कर रहे हैं कि उसमें जो तथ्य पेश किए गए हैं, उससे छेड़छाड़ की गई है, एआई से बनाई है, आप कैसे देखते हैं?
ਬੀਬੀ, ਤੁਸੀਂ ਕਰਿਓ ਉਹਦੇ ਬਾਰੇ। ਦੇਖੋ, ਅਸੀਂ ਵੇ ਦੇਖੀ ਨਹੀਂ ਹੈਗੀ ਤੇ ਜੇ ਕੋਈ ਹੋਊਗਾ ਤਾਂ ਅਸੀਂ ਸਿੱਖਾਂ ਸਾਥ ਦਵਾਂਗੇ ਨਾ ਸਾਰੇ, ਜੋ ਇਦਾਂ ਦੀ ਭਾਵਨਾਵਾਂ ਅਨੁਸਾਰ ਹੀ ਹੋਣੀ ਚਾਹੀਦੀ। ਕਿਤੇ ਵੀ ਸਿੱਖ ਵਿਦਵਾਨਾਂ ਦੀ ਰਾਏ ਲੈ ਕੇ ਉਹਦੇ ਤੇ ਜਿਹੜਾ ਹੈਗਾ, ਤੇ ਜੇ ਉਹਦੇ ਵਿੱਚ ਕੋਈ ਵੀ ਇਦਾਂ ਦੇ ਕੋਈ ਇਤਰਾਜ਼ਯੋਗ ਹੈ ਤਾਂ ਉਹਨੂੰ ਰੁਕਵਾਇਆ ਜਾਊਗਾ।
ਰਾਏ ਲਵਾਂਗੇ ਅਸੀਂ।
ਆਓ ਜੀ ਬੀਬੀ, ਕਰ ਰਾਜ ਸਾਹਿਬ, ਕਰੋ ਗੱਲ।
ਬਾਹਰ ਜਾ ਕੇ ਆਏ ਹੋ, ਕਿਵੇਂ ਤੁਸੀਂ ਕੀ ਸੋਚ ਰਹੇ ਨੇ ਜੀ ਪੰਜ ਮੈਂਬਰੀ ਭਰਤੀ ਕਮੇਟੀ ਬਾਰੇ?
ਦੇਖੋ, ਜਿਵੇਂ ਸਾਰੇ ਆਗੂਆਂ ਨੇ ਤੁਹਾਡੇ ਧਿਆਨ ਵਿੱਚ ਲਿਆਂਦਾ ਆ, ਇਹ ਅੱਜ ਦੀ ਪ੍ਰੈਸ ਕਾਨਫਰੰਸ ਤਾਂ ਮੇਨਲੀ ਜਿਹੜਾ ਆਪਾਂ ਆਨਲਾਈਨ ਪਲੇਟਫਾਰਮ ਬਣਾਇਆ NRI membership ਵਾਸਤੇ, ਉਹ ਲਾਂਚ ਕਰਨਾ ਅੱਜ। ਤੇ ਤੁਹਾਨੂੰ ਯਕੀਨ ਨਾਲ ਕਹਿ ਸਕਦੇ ਆ ਕਿ ਚਲੋ ਸਾਰੀ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਮੈਨੂੰ ਜਾਣ ਦਾ ਮੌਕਾ ਮਿਲ ਗਿਆ, ਕੋਈ ਆਪਣਾ ਨਿੱਜੀ ਵੀ ਰੁਝੇਵਾਂ ਸੀਗਾ, ਲੇਕਿਨ ਇੰਗਲੈਂਡ ਐਂਡ ਕੈਨੇਡਾ ਵਿੱਚ ਜਾ ਕੇ ਅਸੀਂ ਗੁਰੂ ਘਰਾਂ 'ਚ ਗਏ ਆ ਤੇ ਉੱਥੇ ਭਰਤੀ ਦੀ ਬੇਨਤੀ ਕੀਤੀ ਹੈ ਤੇ ਬਹੁਤ ਵੱਡਾ ਉਤਸ਼ਾਹ ਆ। ਤੁਸੀਂ ਇਹ ਕਹਿ ਸਕਦੇ ਹੋ, ਤਕਰੀਬਨ ਜੇ ਕਹੀਏ ਤੇ 100% ਜਿਹੜੇ ਪੰਥ ਦਰਦੀ ਬਾਹਰ ਬੈਠੇ ਨੇ, ਉਹ ਸਾਰੇ ਹੀ ਇਸ Akal Takhat ਸਾਹਿਬ ਦੀ ਜਿਹੜੀ ਭਰਤੀ ਚੱਲ ਰਹੀ ਹੈ, ਉਹਦੇ ਨਾਲ ਬਹੁਤ ਤਕੜੇ ਹੋ ਕੇ ਖੜੇ ਨੇ ਤੇ ਆਸ ਬੜੀ ਹੈ। ਨਾਲੇ ਉਹਨਾਂ ਨੂੰ ਪੰਜ ਮੈਂਬਰੀ ਕਮੇਟੀ ਤੋਂ ਉਹ ਇਸ ਆਸ ਦੀ ਕਿਰਨ ਆਪਣੇ ਉਹਨਾਂ ਮਨਾਂ ਵਿੱਚ ਇੱਕ ਵਿਸ਼ਵਾਸ ਬਣਿਆ ਕਿ ਆਉਣ ਵਾਲੇ ਸਮੇਂ 'ਚ ਪੰਥ ਦੀ ਨਵੀਂ ਰੂਪਰੇਖਾ ਪੰਜਾਬ ਦੇ ਤੇ ਦੁਨੀਆ ਦੇ ਸਾਹਮਣੇ ਆਊਗੀ। ਇਸ ਭਰਤੀ ਤੋਂ ਬਾਅਦ 'ਚ ਨਵੀਂ ਲੀਡਰਸ਼ਿਪ ਉੱਭਰ ਕੇ ਸਾਹਮਣੇ ਆਊਗੀ। ਇਹ ਉਹ ਬਹੁਤ ਵੱਡੀ ਆਸ ਲੈ ਕੇ ਬੈਠੇ ਆ। ਉਹ ਲੋਕ ਨੇ ਜਿਨ੍ਹਾਂ ਨੇ ਝਾੜੂ ਨੂੰ ਲਿਆਉਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਚਲੋ ਝਾੜੂ ਤਾਂ ਖਿੱਲਰ ਗਿਆ, ਝਾੜੂ ਦੀ ਗੱਲ ਕੋਈ ਕਰਦਾ ਹੀ ਨਹੀਂਗਾ, ਉਹ ਤਾਂ ਫੇਲ ਹੋ ਗਿਆ ਐਕਸਪੈਰੀਮੈਂਟ ਝਾੜੂ ਦਾ। ਪਰ ਹੁਣ ਉਹ ਸਾਰੇ ਪੰਜ ਮੈਂਬਰੀ ਕਮੇਟੀ ਦੇ ਨਾਲ ਖੜੇ ਨੇ, Akal Takhat ਸਾਹਿਬ ਨੂੰ ਮੁਕੰਮਲ ਤੌਰ ਤੇ ਉਹ ਸਮਰਪਿਤ ਆ। ਤੁਸੀਂ ਦੇਖ ਲਿਓ, ਜਦੋਂ ਆਨਲਾਈਨ ਭਰਤੀ ਸ਼ੁਰੂ ਹੋ ਗਈ, ਕਿਵੇਂ ਲੱਖਾਂ ਦੀ ਤਾਦਾਦ ਵਿੱਚ ਮੈਂਬਰ ਬਣਨਗੇ, ਤੁਹਾਡੇ ਸਾਹਮਣੇ ਆ ਜਾਣਾ ਆ। ਇੱਕ ਤਾਂ ਦੇਖੋ, ਇੱਕ ਪੰਜਾਬ ਇੱਥੇ ਵਸਦਾ, ਇੱਕ ਨਵਾਂ ਪੰਜਾਬ ਬਾਹਰ ਵਸ ਗਿਆ ਜਾ ਕੇ, ਚਾਹੇ ਕੈਨੇਡਾ ਕਹਿ ਲਓ ਜਾਂ ਇੰਗਲੈਂਡ ਵਿੱਚ ਸੀਗਾ ਜਾਂ ਅਮਰੀਕਾ, ਚਲੋ ਹੁਣ ਤਾਂ ਸਾਰੀ ਦੁਨੀਆ 'ਚ ਹੀ ਆ ਪੰਜਾਬੀ ਆਪਣੇ। ਸੋ ਉਹ ਚਾਹੁੰਦੇ ਆ ਕਿ ਇੱਕ ਵਧੀਆ ਆਲਟਰਨੇਟਿਵ ਪੰਜਾਬ ਵਾਸਤੇ ਅੱਗੇ ਆਵੇ, ਉਹ ਹੈਗਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਦੇ ਨਾਲ, ਨਵੀਂ ਰੂਪਰੇਖਾ ਨਾਲ। ਜਿਵੇਂ ਦੱਸਿਆ ਝੁੰਦਾ ਸਾਹਿਬ ਨੇ, ਅਯਾਲੀ ਸਾਹਿਬ ਨੇ ਵੀ, ਜੋ ਹੁਕਮਨਾਮਾ ਸੀਗਾ ਕਿ ਇਹ ਜਿਹੜੀ ਲੀਡਰਸ਼ਿਪ ਹੈ ਪੁਰਾਣੀ, ਆਪਣਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਹੁਣ ਲੋਕ ਚਾਹੁੰਦੇ ਨਵੀਂ ਲੀਡਰਸ਼ਿਪ, ਸਾਫ਼ ਸੁਥਰੀ, ਚੰਗੇ ਇਮਾਨਦਾਰ ਲੋਕ ਅੱਗੇ ਆਉਣ ਤੇ ਜਿਨ੍ਹਾਂ ਕੋਲ ਇੱਕ ਪੰਜਾਬ ਦਾ ਏਜੰਡਾ ਹੋਵੇ, ਜਿਹੜੇ ਪੰਜਾਬ ਵਾਸਤੇ ਕੰਮ ਕਰ ਸਕਣ, ਆਪਣਾ ਕੋਈ ਉਹਨਾਂ ਨੂੰ ਨਿੱਜੀ ਸਵਾਰਥ ਨਾ ਹੋਵੇ। ਕੋਈ ਅਸੀਂ ਕੋਈ ਪ੍ਰਾਪਰਟੀ ਨਹੀਂ ਬਣਾਉਣ ਆਏ, ਅਸੀਂ ਕੋਈ ਬਿਜ਼ਨਸ ਨਹੀਂ ਖੜੇ ਕਰਨ ਆਏ, ਅਸੀਂ ਦੋ ਨੰਬਰ ਦਾ ਕੰਮ ਨਹੀਂ ਕਰਨਾ, ਨਾ ਸਾਡੀ ਕੋਈ ਆਪਣੀ ਨਿੱਜੀ ਇਹਦੇ ਵਿੱਚ ਲਾਲਸਾ ਆ। ਅਸੀਂ ਟੋਟਲੀ ਸਮਰਪਿਤ ਆ ਪੰਥ ਨੂੰ, ਪੰਥ ਦੀਆਂ ਭਾਵਨਾਵਾਂ ਨੂੰ ਅਤੇ Akal Takhat ਸਾਹਿਬ ਦੇ ਆਦੇਸ਼ਾਂ ਨੂੰ। ਤੇ ਉਹੀ ਸਾਰੀ ਬਾਹਰਲੀ ਸੰਗਤ ਇਸ ਗੱਲ ਦਾ ਬਹੁਤ ਵੱਡੇ ਪੱਧਰ ਤੇ ਸਾਡਾ ਸਾਥ ਦੇ ਰਹੀ ਹੈ। ਤੇ ਤੁਹਾਨੂੰ ਜਦੋਂ ਸਮਾਂ ਆਪਣੇ ਸ਼ੁਰੂ ਹੋ ਗਿਆ, ਸਮਾਂ ਆ ਗਿਆ, ਤੁਹਾਡੇ ਸਾਹਮਣੇ ਸਾਰੀ ਗੱਲ ਆ ਜਾਣੀ ਹੈ।
ਦੋਸ਼ਾਂ ਦੇ, ਕਥਿਤ ਦੋਸ਼ਾਂ ਦੇ ਤਹਿਤ ਬਹੁਤ ਸਾਰੇ ਲੋਕ ਜਿਹੜੇ ਆ ਉਹ ਉਹਨਾਂ ਦੇ ਕੋਲ ਜਾਂਚ ਫੜਿਆ ਜਾ ਰਿਹਾ ਹੈ। ਬਹੁਤ ਸਾਰੀ ਸੰਗਤ ਜਿਹੜੀ ਆ ਪੰਜਾਬ ਤੋਂ ਜਥੇ ਜਾਂਦੇ ਨੇ ਪਾਕਿਸਤਾਨ ਧਾਰਮਿਕ ਸਥਾਨਾਂ ਦੇ ਉੱਤੇ, ਤੁਹਾਨੂੰ ਲੱਗਦਾ ਨਹੀਂ ਕਿ ਉਹਦੇ 'ਚ ਦਹਿਸ਼ਤ ਦਾ ਮਾਹੌਲ ਬਣੂਗਾ? ਉਹਦੇ ਤੇ ਤੁਹਾਡਾ ਕੀ ਸਟੈਂਡ ਹੈਗਾ?
ਕਿਹੜੇ ਫੜੇ ਜਾਂਦੇ ਜੀ?
ਜਿਹੜੇ ਜਸੂਸੀ, ਕਥਿਤ ਦੋਸ਼ਾਂ ਦੇ ਤਹਿਤ ਜਸੂਸੀ ਦੇ ਪਾਕਿਸਤਾਨ ਦੇ ਲਈ ਇਨਫੋਰਮੇਸ਼ਨ ਭੇਜਦੇ ਸੀ, ਉਹ ਬਹੁਤ ਸਾਰੇ ਲੋਕ ਫੜੇ ਜਾ ਰਹੇ ਨੇ।
ਜਿਹੜਾ ਯੂਟਿਊਬਰ ਫੜੀ ਆ, ਉਹ ਯੂਟਿਊਬਰ। ਦੇਖੋ ਗੱਲ ਇਦਾਂ ਜੀ, ਬੁਨਿਆਦੀ ਤੌਰ ਤੇ ਆਪਾਂ ਸਾਰੇ ਦੇਸ਼ ਭਗਤ ਆ, ਠੀਕ ਹੈ ਜੀ। ਜਿਹੜਾ ਆਪਣੇ ਦੇਸ਼ ਦੇ ਵਿਰੁੱਧ ਕੋਈ ਕਾਰਵਾਈ ਕਰੂਗਾ ਤੇ ਦੇਸ਼ ਦੀ ਸੁਰੱਖਿਆ ਨੂੰ ਖਤਰਾ ਪੈਦਾ ਹੋਊ ਉਸ ਗੱਲ ਨਾਲ, ਉਹਦੇ ਵਿਰੁੱਧ ਤਾਂ ਕਾਰਵਾਈ ਹੋਣੀ ਆ। ਲੇਕਿਨ ਇਹ ਨਹੀਂ ਕਿ ਹਰ ਇੱਕ ਨਾਲ ਨਜਾਇਜ਼ ਹੋਵੇ ਜਾਂ ਜਿਹੜੇ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਯੂਜ਼ ਕਰਦੇ ਆ, ਉਹਨਾਂ ਹਰ ਇੱਕ ਨੂੰ ਨਹੀਂ ਇੱਕੋ ਹੀ ਨਿਗਾਹ ਨਾਲ ਦੇਖਣਾ ਚਾਹੀਦਾ। ਹਾਂ, ਕੋਈ ਨਾ ਕੋਈ ਕਿਤੇ ਸਹੀ ਵੀ ਕੰਮ ਕਰਦਾ ਕਿ ਗਲਤ ਵੀ ਕਰਦਾ ਆ, ਬਟ ਦੇਸ਼ ਦੀ ਜਿਹੜੀ ਸੁਰੱਖਿਆ ਆ ਸਭ ਤੋਂ ਜ਼ਿਆਦਾ ਇੰਪੋਰਟੈਂਟ ਉਹ ਆ। ਬੜੀ ਚੰਗੀ ਗੱਲ ਹੈ ਕਿ ਜੰਗ ਰੁਕ ਗਿਆ। ਜੰਗ ਦਾ ਨੁਕਸਾਨ ਪੰਜਾਬ ਨੂੰ ਬਹੁਤ ਹੋਣਾ ਸੀਗਾ ਤੇ ਦੋਵਾਂ ਦੇਸ਼ਾਂ ਨੇ ਸਿਆਣਪ ਕੀਤੀ। ਅਮਰੀਕਾ ਨੇ ਇੰਟਰਵੀਨ ਕੀਤਾ, ਜੋ ਪਹਿਲਾਂ ਨਹੀਂ ਸੀ ਲੱਗਦਾ ਟਰੰਪ ਕਰੂਗਾ, ਕਰ ਗਿਆ ਮੌਕੇ ਸਿਰ ਆ ਕੇ, ਬੜਾ ਚੰਗਾ ਆ। ਪਰ ਲੇਕਿਨ ਇਹ ਤਾਂ ਹੁਣ ਸਰਕਾਰ ਨੇ ਦੇਖਣਾ, ਲੇਕਿਨ ਸਰਕਾਰ ਨੂੰ ਕਿਸੇ ਧਰਮ ਨੂੰ, ਕਿਸੇ ਵਿਅਕਤੀ ਨੂੰ, ਕਿਸੇ ਸੋਸ਼ਲ ਇਨਫਲੂਐਂਸਰ ਨੂੰ ਬਿਨਾਂ ਵਜ੍ਹਾ ਤੋਂ ਟਾਰਗੇਟ ਨਹੀਂ ਕਰਨਾ ਚਾਹੀਦਾ।
आज एक सेना के जो जवान है उसका भी बयान आया कि हरमिंदर साहिब भी टारगेट था पाकिस्तान का, Main target.
मेन टारगेट।
देखो, ये बात तो हम कंफर्म नहीं कर सकते। अगर ये इसमें सच्चाई है तो इससे बुरी बात नहीं कोई हो सकती। पहले भी इतने जंग लगे हैं, कभी हरमंदर साहब टारगेट नहीं हुए, तो अब हरमंदर साहब क्यों टारगेट होंगे? दोनों ही पंजाब, वैसे तो दोनों पंजाब प्यार चाहते हैं, अमन चाहते हैं, दोनों पंजाबों में बहुत अच्छा भाईचारा है। ਤੇ ਪੰਜਾਬ ਦਾ ਮਸਲਾ ਹੀ ਕੋਈ ਨਹੀਂਗਾ, ਮਸਲਾ ਤਾਂ ਕਸ਼ਮੀਰ ਦਾ। ਤੇ ਅਸੀਂ ਕਹਿੰਦੇ ਕਸ਼ਮੀਰ ਦਾ ਇਸ਼ੂ ਪੋਲੀਟੀਕਲੀ ਸੋਲਵ ਹੋਣਾ ਚਾਹੀਦਾ ਆ। ਉੱਥੇ ਨਜਾਇਜ਼ ਜਿਹੜੀਆਂ ਆਪਣੇ ਜਾਨਾਂ ਜਾਂਦੀਆਂ ਨੇ, ਪਹਿਲਗਾਮ 'ਚ ਤਾਂ ਹੋਇਆ, ਸਾਰੇ ਦੇਸ਼ ਨੂੰ ਉਸ ਗੱਲ ਦਾ ਦਰਦ ਹੋਇਆ ਵੀ ਉਹ ਜੋ ਪਹਿਲਗਾਮ 'ਚ ਜਿਹੜੇ ਵਿਚਾਰੇ ਸੈਲਾਨੀ ਟੂਰਿਸਟ ਗਏ ਸੀਗੇ, ਉਹਨਾਂ ਦੀ ਹੱਤਿਆ ਕੀਤੀ। ਇਹ ਕੋਈ ਮਤਲਬ ਕੋਈ ਇਹ ਬਹਾਦਰੀ ਨਹੀਂ, ਇਹ ਬੁਜ਼ਦਿਲੀ ਹੈ, ਇਹ ਕਾਇਰਾਂ ਵਾਲਾ ਕੰਮ ਆ। ਉਹ ਕਾਇਰ ਸੀ ਲੋਕ ਜਿਨ੍ਹਾਂ ਨੇ ਪਹਿਲਗਾਮ 'ਚ ਉਹਨਾਂ ਨੂੰ ਮਾਰਿਆ। ਤੇ ਜੇ ਤੁਹਾਡੀ ਲੜਾਈ ਹੈ, ਸਰਕਾਰ ਨਾਲ ਲੜੋ, ਫੌਜ ਨਾਲ ਲੜੋ।
ਗਿਆਨੀ ਸਾਹਿਬ,
ਇੱਕ ਬੀਬਾ ਜੀ ਨੇ ਬੇਨਤੀ ਕਰਨੀ।
ਕਿਹਾ ਜਾ ਰਿਹਾ ਕਿ ਇਹ ਪ੍ਰਧਾਨ ਬਣਨਾ ਚਾਹੁੰਦੇ ਨੇ, ਇਹ ਸਾਰਾ ਮਨਸ਼ਾ ਉਹਨਾਂ ਦੀ ਪ੍ਰਧਾਨ ਬਣਨ ਕਰਕੇ ਹੈ। ਇਹ ਪੰਜ ਮੈਂਬਰੀ ਕਮੇਟੀ ਦਾ ਇੱਕ ਛਲਾਵਾ, ਉਸ ਦਾ ਪ੍ਰਧਾਨ ਤੁਸੀਂ ਹੋ ਬਣਨਾ।
ਤੁਸੀਂ ਮੇਰੇ ਤੋਂ ਜਿਹੜਾ ਕੁਝ ਲਿਖ ਕੇ ਲੈਣਾ ਲੈ ਲਓ। ਸੋ ਕੋਈ ਵੀ ਆ ਸਾਹਮਣੇ ਆਈ ਜਾਣਾ, ਸਾਰਾ ਕੁਝ ਸਾਹਮਣੇ ਆ ਜਾਣਾ ਵਾ, ਇੱਥੇ ਕਿਹੜਾ ਕੁਝ ਲੁੱਕ ਕੇ ਰਹਿਣਾ ਵਾ। ਸੋ ਇਸ ਲਈ ਦੇਖੋ, ਕੋਈ ਵੀ ਸਾਡਾ ਨਿੱਜੀ ਸਵਾਰਥ ਨਹੀਂ ਹੈਗਾ। ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ, ਚੜ੍ਹਦੀ ਕਲਾ ਚਾਹੁੰਦੇ ਆ ਤੇ ਉਹਦੇ ਲਈ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਪਲੇਟਫਾਰਮ ਬਣਦਾ ਤਾਂ ਉਹਦੇ ਲਈ ਅਸੀਂ ਹਰ ਤਰ੍ਹਾਂ ਦਾ, ਮੈਂ ਆਪਣੇ ਤੌਰ ਤੇ, ਮੈਂ ਆਪਣੀ ਤਾਂ ਗੱਲ ਕਰਦਾ ਹੀ ਕਰਦਾ, ਮੇਰਾ ਸਾਲ ਸਾਡੇ ਪੰਜੇ ਮੈਂਬਰ ਨੇ ਜਿਹੜੇ, ਤੇ ਹਰ ਤਰ੍ਹਾਂ ਦੀ ਜਿਹੜੀ ਉਹ ਤਿਆਗ ਦੀ ਭਾਵਨਾ ਹੈਗੀ ਹੈ ਮਨ ਦੇ ਵਿੱਚ। ਕੋਈ ਵੀ ਸਾਡਾ ਸਵਾਰਥ ਨਹੀਂ ਨਿੱਜੀ, ਨਾ ਆਪਾਂ ਕੁਝ ਬਣਨਾ ਚਾਹੁੰਦੇ ਆ। ਤੇ ਠੀਕ ਆ, ਆਪਣੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਆ।
ਅਯਾਲੀ ਸਾਹਿਬ, ਜੇਕਰ ਤੁਸੀਂ Akal Takhat ਸਾਹਿਬ ਨੂੰ ਭਰਤੀ ਸੌਂਪ ਦਿੰਦੇ ਹੋ, ਤੁਸੀਂ ਕਹਿੰਦੇ ਹੋ ਤਿਆਗ ਦੀ ਭਾਵਨਾ,
ਨਹੀਂ, ਸੌਂਪਣ ਦੀ ਗੱਲ ਹੀ ਨਹੀਂ ਕੀਤੀ ਅਸੀਂ ਤਾਂ। ਉੱਥੇ ਜਾ ਕੇ ਤਾਂ ਅਸੀਂ ਅਰਦਾਸ ਬੇਨਤੀ ਕਰਨੀ ਆ, ਅਸੀਂ ਵੀ ਅਸੀਂ ਮੁਕੰਮਲ ਜਿਹੜੀ ਸੇਵਾ ਲੱਗੀ ਮੁਕੰਮਲ ਕਰਤੀ।
ਸੇਵਾ ਮੁਕੰਮਲ ਕਰ ਦਿੱਤੀ, ਉਸ ਤੋਂ ਬਾਅਦ ਤੁਹਾਨੂੰ ਹੁਕਮ ਲੱਗਦਾ ਜਿਹੜੀ ਲੀਡਰਸ਼ਿਪ ਭਗੌੜਾ ਹੋ ਗਈ ਜਾਂ Akal Takhat ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨਦੀ, ਪਰ Akal Takhat ਸਾਹਿਬ ਫਿਰ
ਹਾਂਜੀ, ਉਹ ਪੰਥ ਦਾ ਸਲਾਹ ਲਵਾਂਗੇ, ਜੇ ਪੰਥ ਜੋ ਕਹੂਗਾ ਕਰ ਲਾਂਗੇ। ਫੈਸਲਾ ਤਾਂ ਅਕਸਰ ਪੰਥ ਪ੍ਰਵਾਨਿਤ ਹੀ ਹੋਣੇ ਆ ਨਾ। ਕੱਲ ਨੂੰ ਪੰਥ ਐਸਜੀਪੀਸੀ ਇਲੈਕਸ਼ਨ ਆ ਜਾਂਦੀ ਆ, ਉਸੇ ਜਿਹੜਾ ਪੰਥ ਫੈਸਲਾ ਇਹਨੂੰ ਅਸੀਂ ਮੰਨਾਂਗੇ ਹੀ, ਉਹ ਸਾਰਿਆਂ ਨੂੰ ਮੰਨਣਾ ਪੈਣਾ। ਵੀ ਤੁਸੀਂ ਨਾ ਬੀਬੀਆਂ ਨੂੰ ਅਪੀਲ ਕਰਿਓ ਜੀ ਸਾਰੀ ਨਾ। ਬੀਬੀ ਨੇ ਇੱਕ ਮਿੰਟ ਗੱਲ ਕਰ,
ਬੀਬੀ ਜੀ ਵਾਸਤੇ ਸਵਾਲ ਹੀ ਹੈ।
ਨਹੀਂ ਇੱਕ ਪਹਿਲਾਂ ਗੱਲ ਕਰ ਲੈਣ ਤੁਹਾਨੂੰ।
ਦੇਖੋ,
ਆਪਣੀ ਅਕਾਲੀ ਦਲ ਜਾਂ ਸਿੱਖਾਂ ਦੀ ਲੀਡਰਸ਼ਿਪ ਵਿੱਚ ਇੱਕ ਔਰਤਾਂ ਦਾ ਇੱਕ ਵੱਡਾ ਵੈਕਿਊਮ ਹੈ, ਉਸ ਨੂੰ ਤੁਸੀਂ ਕਿਵੇਂ ਮੋਟੀਵੇਟ ਕਰਦੇ ਹੋ?
ਬਿਲਕੁਲ ਤੁਹਾਡਾ ਬਿਲਕੁਲ ਠੀਕ ਸਵਾਲ ਹੈ। ਸੋ ਅਸੀਂ ਬੇਨਤੀ ਵੀ ਕਰਨਾ ਚਾਹੁੰਦੇ ਸੀ ਮਾਨਯੋਗ ਸਾਰੇ ਮੀਡੀਆ ਦੇ ਮਾਧਿਅਮ ਤੋਂ ਕਿ ਔਰਤਾਂ ਦਾ ਹਮੇਸ਼ਾ ਹੀ ਐਕਟਿਵ ਪਾਰਟਿਸਪੇਸ਼ਨ ਰਹੀ ਹੈ, ਚਾਹੇ ਉਹ ਕੋਈ ਵੀ ਲੀਡਰਸ਼ਿਪ ਹੋਵੇ, ਕੌਮ ਹੋਵੇ ਜਾਂ ਕੋਈ ਵੀ, ਈਵਨ ਕਿ ਤੁਸੀਂ ਪੁਰਾਣਾ ਇਤਿਹਾਸ ਪੜ੍ਹ ਲਓ, ਕੋਈ ਰੈਵੋਲਿਊਸ਼ਨ ਵੀ ਆਉਂਦੀ ਹੈ ਇਤਿਹਾਸ ਦੇ ਵਿੱਚ, ਕਿਸੇ ਵੀ ਫੈਕਟਰ ਦੇ ਵਿੱਚ ਔਰਤਾਂ ਦਾ ਇੱਕ ਅਹਿਮ ਰੋਲ ਰਹਿੰਦਾ ਹੈ, ਬਿਹਾਈਂਡ ਦੀ ਕਰਟਨ ਔਰ ਬਿਫੋਰ ਦੀ ਕਰਟਨ। ਸੋ ਅੱਜ ਅਸੀਂ ਤੁਹਾਡੇ ਇਸ ਮਾਧਿਅਮ ਤੋਂ ਮੈਂ ਔਰਤਾਂ ਨੂੰ ਅਪੀਲ ਵੀ ਕਰਦੀ ਹਾਂ, ਸਿੱਖ ਬੀਬੀਆਂ ਨੂੰ ਵੀ, ਹੋਰ ਵੀ ਬਹੁਤ ਸਾਰੀਆਂ ਜਿੰਨੇ ਵੀ ਧਰਮਾਂ ਦੇ ਨਾਲ, ਵੱਖ-ਵੱਖ ਧਰਮਾਂ ਦੇ, ਕਿਉਂਕਿ ਸਾਡੀ ਸੈਕੂਲੈਰਿਟੀ ਬੇਸਡ ਹੈ। ਸ੍ਰੀ ਅਕਾਲ ਤਖਤ ਸਾਹਿਬ ਔਰ ਸਿੱਖ ਧਰਮ ਦੀ ਜਿਹੜੀ ਬੁਨਿਆਦ ਹੈ ਸੈਕੂਲੈਰਿਟੀ ਦੀ, ਕਿਉਂਕਿ ਉਪਦੇਸ਼ ਚੌ ਵਰਨਾ ਕੋ ਸਾਂਝਾ ਗੁਰੂ ਸਾਹਿਬ ਜੀ ਨੇ ਕਿਹਾ, ਔਰ ਇਹਦੇ ਵਿੱਚ ਜੋ ਇਸਤਰੀ ਨੂੰ ਮਹਾਨਤਾ ਦਿੱਤੀ ਗੁਰੂ ਸਾਹਿਬ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੋ ਉਸ ਮਾਧਿਅਮ ਤੋਂ, ਉਸ ਐਂਗਲ ਤੋਂ ਮੈਂ ਸਮੁੱਚੀਆਂ ਬੀਬੀਆਂ ਨੂੰ, ਸਿੱਖ ਬੀਬੀਆਂ ਨੂੰ ਵੀ, ਦੂਸਰੀਆਂ ਬੀਬੀਆਂ ਨੂੰ ਵੀ ਇਹ ਅਪੀਲ ਕਰਦੀ ਹਾਂ, ਇਹ ਬੇਨਤੀ ਵੀ ਕਰਦੀ ਹਾਂ ਕਿ ਆਓ ਆਪਾਂ ਆਪਣਾ ਹੱਕ ਲਈਏ, ਇਸ ਭਰਤੀ ਮੁਹਿੰਮ ਦੇ ਵਿੱਚ ਜ਼ੋਰ ਸ਼ੋਰ ਦੇ ਨਾਲ ਜੁੜੀਏ, ਆਪਣੇ ਪਰਿਵਾਰਾਂ ਨੂੰ ਵੀ ਜੋੜੀਏ ਔਰ ਬਣਦਾ ਮਾਨ ਸਨਮਾਨ ਇਸ ਭਰਤੀ ਦੇ ਵਿੱਚ ਆਪਾਂ ਪ੍ਰਾਪਤ ਕਰੀਏ।
ਅਯਾਲੀ ਸਾਹਿਬ, ਤੁਸੀਂ ਦੋ ਤਿੰਨ ਵਾਰ ਜ਼ਿਕਰ ਕਰਤਾ ਕਾਨੂੰਨੀ ਪ੍ਰਕਿਰਿਆ ਦਾ। ਕੱਲ੍ਹ ਨੂੰ ਹਾਲਾਤ ਉਹੀ ਬਣਦੇ ਦਿਖ ਰਹੇ ਆ ਕਿ ਕਾਨੂੰਨੀ ਪ੍ਰਕਿਰਿਆ 'ਚ ਜਾਣਾ ਪੈ ਸਕਦਾ। ਕੀ ਪੰਜ ਮੈਂਬਰੀ ਕਮੇਟੀ ਤਿਆਰ ਹੈ ਕਾਨੂੰਨੀ ਪ੍ਰਕਿਰਿਆ 'ਚ ਜਾਣ ਲਈ?
ਬਹੁਤ ਹੀ ਸਤਿਕਾਰਯੋਗ ਸਾਰੇ ਮੀਡੀਆ ਵਾਲੇ ਸੱਜਣ, ਧੰਨਵਾਦ ਤੁਹਾਡਾ। ਸ੍ਰੀ ਅਕਾਲ ਤਖਤ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਦਾ ਜੋ ਪ੍ਰੋਗਰਾਮ, ਜੋ ਹੁਕਮਨਾਮੇ ਦੀ ਪਾਲਣਾ ਕਈ ਮਹੀਨਿਆਂ ਤੋਂ ਆਰੰਭ ਹੈ, ਉਹਦੇ ਸਿਲਸਿਲੇ ਦੇ ਵਿੱਚ ਅੱਜ ਤੁਹਾਨੂੰ ਸਾਰਿਆਂ ਨੂੰ ਤਕਲੀਫ ਜੋ ਦਿੱਤੀ ਹੈ ਕਿ ਵਿਦੇਸ਼ਾਂ ਦੇ ਵਿੱਚ ਸਾਡੇ ਭਰਾ ਸੀ, ਸਿੱਖ ਤੇ ਪੰਜਾਬੀ ਭਰਾ ਵਸਦੇ ਨੇ, ਉਹਨਾਂ ਦੀ ਚਾਹਤ ਸੀ, ਉਹਨਾਂ ਵਾਸਤੇ ਇਹ ਆਨਲਾਈਨ ਭਰਤੀ ਆਰੰਭ ਹੋਈ ਹੈ। ਉਹਦੇ ਲਈ ਅੱਜ ਵਿਸ਼ੇਸ਼ ਤੌਰ ਤੇ ਤੁਹਾਨੂੰ ਇਹ ਬੇਨਤੀ ਕੀਤੀ ਸੀ। ਪਰ ਨਾਲ ਹੀ ਜਿਵੇਂ ਸਾਰੇ ਸਤਿਕਾਰਯੋਗ ਮੇਰੇ ਸਾਥੀਆਂ ਨੇ ਭਰਤੀ ਦੀ ਪ੍ਰਕਿਰਿਆ ਕਿਵੇਂ ਕਿਵੇਂ, ਕਿਸ ਲਹਿਜੇ ਨਾਲ, ਕਿਸ ਢੰਗ ਨਾਲ ਚੱਲ ਰਹੀ ਹੈ, ਇਹਦਾ ਮਕਸਦ ਕੀ ਹੈ, ਕਦੋਂ ਤੱਕ ਇਹਦੀ ਪੂਰਤੀ ਕਰਨੀ ਹੈ, ਉਹਦੇ ਲਈ ਕੁਝ ਅਗਲਾ ਪ੍ਰੋਗਰਾਮ ਨੇ ਜਿਹੜੇ, ਉਹਦੇ ਸੰਬੰਧੀ ਮੈਂ ਕੁਝ ਜਾਣਕਾਰੀ ਦੇਣੀ ਚਾਹਾਂਗਾ। ਹੁਕਮਨਾਮਾ ਸੀ Akal Takhat ਸਾਹਿਬ ਦਾ 2 ਦਸੰਬਰ 2024 ਨੂੰ ਕਿ 6 ਮਹੀਨੇ ਦੇ ਅੰਦਰ ਅੰਦਰ ਇਹ ਮੈਂਬਰਸ਼ਿਪ ਦੀ ਕਰਕੇ ਡੈਲੀਗੇਟ ਚੁਣ ਕੇ ਪ੍ਰਧਾਨ ਤੇ ਸਮੁੱਚੀ ਲੀਡਰਸ਼ਿਪ ਚੁਣੀ ਜਾਵੇ। ਉਸੇ ਤਹਿਤ 2 ਜੂਨ ਭਾਵੇਂ ਬਣਦਾ ਹੈ 6 ਮਹੀਨੇ, ਪਰ ਕਿਉਂਕਿ ਘੱਲੂਘਾਰਾ ਦੇ ਜੂਨ ਦਾ ਮਹੀਨਾ, ਇਸ ਕਰਕੇ ਅਸੀਂ ਉਹਨੂੰ ਥੋੜ੍ਹਾ ਪਿੱਛੇ ਕਰ ਲਿਆ। 18 ਜੂਨ ਤੱਕ ਇਹ ਭਰਤੀ ਜਿਹੜੀ ਚੱਲੇਗੀ। ਉਹ ਵਿਦੇਸ਼ਾਂ ਚੋਂ ਹੈ, ਜਿਵੇਂ ਅਲੀ ਸਾਹਿਬ ਨੇ ਸਾਰਾ ਨਰੇਟ ਕੀਤਾ, ਔਰ ਨਾਲ ਹੀ ਅਦਰ ਸਟੇਟ ਵਾਸਤੇ ਤੇ ਪੰਜਾਬ ਵਾਸਤੇ ਖਾਸ ਤੌਰ ਤੇ, ਕਿਉਂ ਕਈ ਸੱਜਣ ਐਸੇ ਨੇ ਜਿਨ੍ਹਾਂ ਤੱਕ ਸਾਡੀ ਪਹੁੰਚ ਨਹੀਂ ਜਾਂ ਉਹਨਾਂ ਦੀ ਸਾਡੇ ਤੱਕ ਪਹੁੰਚ ਸਿੱਧੀ ਨਹੀਂ ਹੋ ਸਕੀ, ਉਹਨਾਂ ਵਾਸਤੇ ਮੌਕਾ ਮਿਲੇਗਾ। ਦੂਜੀਆਂ ਸਟੇਟਾਂ ਵਿੱਚ ਵੀ ਸੱਜਣ ਨੇ ਬਹੁਤ ਸਾਰੇ ਜਿੱਥੇ ਅਸੀਂ ਖੁਦ ਨਹੀਂ ਪਹੁੰਚ ਕਰ ਸਕਦੇ, ਉਹ ਚਾਹੁੰਦੇ ਨੇ ਕਿ ਸਾਨੂੰ ਵੀ ਆਨਲਾਈਨ ਭਰਤੀ ਕੀਤਾ ਜਾਵੇ। ਇਹ ਅਕਾਲ ਤਖਤ ਸਾਹਿਬ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੁਰਜੀਤੀ ਹੈ ਜਾਂ ਕਹਿ ਲਈਏ ਉਸ ਮੌਕੇ ਜੋ ਸਾਜਨਾ ਹੋਈ ਸੀ, ਉਹ ਹੋਈ ਸ੍ਰੀ ਅਕਾਲ ਤਖਤ ਸਾਹਿਬ ਤੇ ਸੀ। ਇਹ ਤਾਂ 105 ਸਾਲ ਬਾਅਦ ਪੁਨਰ ਸੁਰਜੀਤੀ ਹੋ ਰਹੀ ਆ, ਉਸੇ ਜਗ੍ਹਾ ਤੋਂ ਹੁਕਮ ਹੋਇਆ ਜਿਹੜਾ ਆਦੇਸ਼, ਉਸੇ ਹੁਕਮ ਤੇ ਵੀ ਇਹਦੀ ਪੁਨਰ ਸੁਰਜੀਤੀ ਕਰਨ ਵਾਸਤੇ ਆ 7 ਮੈਂਬਰੀ, ਜਿਹਦੇ ਵਿੱਚ ਹੁਣ 5 ਮੈਂਬਰੀ ਕਮੇਟੀ ਵਰਕ ਕਰ ਰਹੀ ਹੈ, ਉਹ ਭਰਤੀ ਇੰਨੇ ਸਮਝ ਕਰਕੇ ਇਸ ਤਰ੍ਹਾਂ ਇਸ ਤਰ੍ਹਾਂ ਭਰਤੀ ਕਰੇ। ਬਕਾਇਦਾ ਉਹਨਾਂ ਨੇ ਉਹਦੀ ਪ੍ਰਕਿਰਿਆ ਵੀ ਦੱਸੀ, ਉਹਦਾ ਕਹਿ ਦਈਏ ਢੰਗ ਵੀ ਦੱਸਿਆ ਵੀ ਭਰਤੀ ਕਰਨੀ ਕਿਵੇਂ ਆ। ਖੈਰ, ਉਹ ਚੱਲ ਰਹੀ ਹੈ। ਉਹਦੇ ਸੰਬੰਧੀ ਮੈਂ ਬੇਨਤੀ ਕਰਾਂ ਕਿ 20 ਤਰੀਕ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੀ, ਕਈ ਸਾਡੇ ਜ਼ਿਲ੍ਹਿਆਂ 'ਚ ਕਿਸੇ ਸਮੁੱਚੇ ਮੀਟਿੰਗ ਵੱਡੀ ਕਰਨੀ ਹੈ, ਸਾਰੇ ਜ਼ਿਲ੍ਹਿਆਂ ਦੇ ਹਲਕਿਆਂ ਦੇ ਸੱਜਣ ਆਉਂਦੇ ਨੇ, ਵਰਕਰ ਆਉਂਦੇ ਨੇ ਔਰ ਉਹਨਾਂ ਦੀ ਇੱਛਾ ਹੁੰਦੀ ਹੈ ਕਿ ਵੱਡੀ ਮੀਟਿੰਗ ਕਰਨੀ ਹੈ, ਉਹ ਹੁਸ਼ਿਆਰਪੁਰ ਹੋਵੇਗੀ। ਔਰ ਉਹ ਜਿਹੜੀ ਇੱਕ 24 ਤਰੀਕ ਨੂੰ ਫਤਿਹਗੜ੍ਹ ਸਾਹਿਬ, ਕਿਉਂਕਿ 10 ਤਰੀਕ ਰੱਖੀ ਸੀ ਫਤਿਹਗੜ੍ਹ ਸਾਹਿਬ ਦੀ, ਜਦੋਂ ਆ ਜੰਗ ਦਾ ਕੁਛ ਐਸਾ ਦੌਰ ਬਣ ਰਿਹਾ ਸੀ, ਪ੍ਰਸ਼ਾਸਨ ਦੇ ਕਹਿਣ ਤੇ ਉਹਨੂੰ ਪੋਸਟਪੋਨ ਕਰਨਾ ਪਿਆ, ਇਸ ਲਈ ਉਹ 24 ਤਰੀਕ ਨੂੰ ਫਤਿਹਗੜ੍ਹ ਸਾਹਿਬ, 24 ਮਈ ਨੂੰ ਫਤਿਹਗੜ੍ਹ ਸਾਹਿਬ ਹੋਵੇਗੀ ਔਰ ਡਿਸਟ੍ਰਿਕਟ ਵਾਈਜ਼ ਹੋ ਰਹੀ ਹੈ ਨੇ। ਵੈਸੇ ਸਾਡੀ ਜਿਹੜੀ ਭਰਤੀ ਹੈ, ਜਿਵੇਂ ਪਹਿਲਾਂ ਕਿਹਾ ਗਿਆ, ਇਹ ਨਹੀਂ ਵੀ ਕੋਈ ਜ਼ਿਲ੍ਹਾ ਖਾਲੀ ਹੈ।
ਪਠਾਨਕੋਟ ਤੋਂ ਲਾ ਕੇ ਫਾਜ਼ਿਲਕਾ ਤੱਕ ਇੱਧਰ ਲਾ ਜੀ, ਹੁਸ਼ਿਆਰਪੁਰ ਤੋਂ ਲਾ ਕੇ ਇੱਧਰ ਮੋਹਾਲੀ ਤੱਕ, ਸੌਰੀ ਇੱਧਰ ਆਪਣਾ ਫਿਰੋਜ਼ਪੁਰ ਤੋਂ ਲਾ ਕੇ ਤਰਨ ਤਾਰਨ, ਅੰਮ੍ਰਿਤਸਰ, ਜੋ ਵੀ ਜਿੰਨੇ ਵੀ ਇਲਾਕੇ ਨੇ, ਜਿੰਨੇ ਵੀ ਜ਼ਿਲ੍ਹੇ ਨੇ, ਉਹ ਹਲਕੇ ਵਾਈਜ਼ ਭਰਤੀ ਆਪਣੇ ਤੌਰ ਤੇ ਮੰਗ ਵੀ ਰਹੇ ਨੇ, ਪਹੁੰਚ ਵੀ ਰਹੀਆਂ ਨੇ ਕਾਪੀਆਂ, ਭਰਤੀ ਜਾਰੀ ਹੈ। ਪਰ ਉਹਦੀ ਸਮੀਖਿਆ ਜਿਹੜੀ ਹੈ ਐਨਾਲਾਈਜ਼ ਕਰਨ ਵਾਸਤੇ ਇੱਕ ਡੇਟ ਰੱਖੀ ਅਸੀਂ ਸਾਰੇ ਵਰਕਰ ਸਾਹਿਬਾਨਾਂ ਨੂੰ ਜਿਹੜੇ ਭਰਤੀ ਲੈ ਕੇ ਗਏ ਨੇ ਜਾਂ ਕਰ ਰਹੇ ਨੇ, ਉਹਨਾਂ ਨੂੰ ਮੈਂ ਇੱਥੋਂ ਵੀ ਅਪੀਲ ਕਰਦਾ ਤੁਹਾਡੇ ਜ਼ਰੀਏ, ਮੀਡੀਆ ਦੇ ਜ਼ਰੀਏ ਵੀ, ਕਿ 22 ਮਈ ਨੂੰ ਇਹ ਸਮੀਖਿਆ ਮੀਟਿੰਗ ਹੋਵੇਗੀ ਗੁਰਦੁਆਰਾ ਗੁਰਸਾਗਰ ਸਾਹਿਬ ਨੇੜੇ ਝੀਲ ਹੈ ਜਿਹੜੀ ਲੇਕ ਹੈ ਚੰਡੀਗੜ੍ਹ ਵਿਖੇ, ਹਾਂਜੀ ਹਾਂ ਸੁਖਨਾ ਲੇਕ, ਉਹਦੇ ਲਾਗੇ ਜੋ ਗੁਰਦੁਆਰਾ ਸਾਹਿਬ ਹੈ ਗੁਰੂ ਸਾਗਰ ਸਾਹਿਬ, ਉਸ ਜਗ੍ਹਾ ਤੇ 22 ਮਈ ਨੂੰ ਸਮੀਖਿਆ ਮੀਟਿੰਗ ਹੋਵੇ, ਸਾਰੇ ਉੱਥੇ ਪਹੁੰਚਣਗੇ ਵਰਕਰ।
ਸੁਖਨਾ ਸੁਖਨਾ।
ਇਹ ਜਾਣਕਾਰੀ ਹਿੱਤ ਸੀ। ਬਾਕੀ ਹੈ ਉਹ 11 ਵਜੇ ਪਹੁੰਚਣ ਸਾਰੇ, ਇਹ ਬੇਨਤੀ ਹੈ ਉਸ ਸਮੇਂ। ਬਾਕੀ ਸਾਡੀ ਬੇਨਤੀ ਹੈ ਕਿ ਜਿੰਨੇ ਤੁਸੀਂ ਸੱਜਣ ਆਏ ਹੋ, ਤੁਹਾਡੇ ਜਿਹੜੇ ਵਿਚਾਰ ਸੀ ਜਾਂ ਤੁਹਾਡੇ ਸਵਾਲ ਸੀ, ਮੇਰਾ ਖਿਆਲ ਹੈ ਸੈਟੀਸਫਾਈਡ ਹੋਵੋਗੇ ਸਾਰੀਆਂ ਗੱਲਾਂ ਤੇ। ਅਸੀਂ ਆਪਣੀ ਜਿਹੜੀ ਪ੍ਰਕਿਰਿਆ, ਸਾਡੀ ਜਿੰਨੀ ਡਿਊਟੀ ਲੱਗੀ ਹੈ ਉਹ ਨਿਭਾ ਰਹੇ ਹਾਂ। ਜਦੋਂ ਪੂਰੀ ਹੋ ਗਈ ਪ੍ਰਕਿਰਿਆ, ਜਦੋਂ ਸਾਰਾ ਸੰਪੰਨ ਹੋ ਗਿਆ, ਉਦੋਂ ਸ੍ਰੀ Akal Takhat ਸਾਹਿਬ ਤੇ ਸੰਪੂਰਨਤਾ ਦੀ ਅਰਦਾਸ ਵੀ।
ਨਹੀਂ, ਕੋਈ ਧੜਾ ਨਹੀਂ, ਕੋਈ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਲਈ Akal Takhat ਸਾਹਿਬ ਦੇ ਹੁਕਮਾਂ ਤੇ ਇਹ ਅਸੀਂ ਭਰਤੀ ਕਰ ਰਹੇ ਹਾਂ। ਇਹ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਜੋੜ ਰਹੇ ਹਾਂ, ਸਾਰਿਆਂ ਨੂੰ, ਸਾਰੇ ਜੁੜਨਾ ਚਾਹੁੰਦੇ ਨੇ।
ਇਆਲੀ ਸਾਹਿਬ, ਜਿਹੜੇ ਤੁਸੀਂ ਮੈਂਬਰ ਬਣਾ ਰਹੇ ਹੋ, ਉਹਨੂੰ ਆਪਾਂ ਲੀਗਲੀ ਕਿਵੇਂ ਦੇਖਦੇ ਹਾਂ? ਇੱਕ ਪਾਰਟੀ ਅਲੱਗ ਹੈ, ਉਹਦਾ ਕਨਸਟੀਟਿਊਸ਼ਨ ਹੈ, ਉਹਦਾ ਦਫ਼ਤਰ ਹੈ, ਇੱਕ ਪਾਰਟੀ ਹੈ ਜਿਹੜੀ ਭਰਤੀ ਹੋ ਰਹੀ ਹੈ, ਉਹਦੀ ਲੀਗੈਲਿਟੀ
ਨਹੀਂ, ਉਸੇ ਪਾਰਟੀ ਦੀ, ਇੱਕੋ ਹੀ ਪਾਰਟੀ ਦੀ ਭਰਤੀ ਹੋ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ, ਕਿਸੇ ਹੋਰ ਨਵੀਂ ਪਾਰਟੀ ਦੀ ਨਹੀਂ ਹੋ ਰਹੀ। ਸੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਊਗੀ, ਠੀਕ ਹੈ। ਪਹਿਲਾਂ ਭਰਤੀ ਮੁਕੰਮਲ ਹੋਣ ਤੋਂ ਬਾਅਦ ਡੈਲੀਗੇਟ ਚੁਣ ਕੇ ਜੋ ਸਾਡੀ ਜਿਹੜੀ ਸੇਵਾ ਲੱਗੀ ਆ ਉਹਨੂੰ ਅੱਗੇ ਅਸੀਂ ਜੋ ਵੀ ਹੈਗੀ ਆ ਕਾਨੂੰਨੀ ਪ੍ਰਕਿਰਿਆ ਜਾਵਾਂਗੇ, ਜੋ ਵੀ ਹੈਗਾ। ਲੇਕਿਨ ਭਰਤੀ ਹੈ ਵੀ ਜਦੋਂ ਪਾਰਟੀ ਚਾਹੇ, ਜਦੋਂ ਮਰਜ਼ੀ ਇਹ ਲੱਖਾਂ ਮੈਂਬਰਾਂ ਨਾਲ ਜੋੜ ਸਕਦੀ ਆ। ਜਿਹੜੀ ਅੱਜ ਪਾਰਟੀ ਜਿਹੜੀ ਦੇਖੋ, ਉਹਦੇ ਲਈ ਪੰਥ ਦੀਆਂ ਭਾਵਨਾ ਅਨੁਸਾਰ ਫੈਸਲੇ ਲੈਣੇ ਪੈਣਗੇ, ਤਾਂ ਜੋ ਸਾਰੀ ਅਸੀਂ ਤਾਂ ਚਾਹੁੰਦੇ ਵੀ ਪੰਥ ਇਕੱਠਾ ਹੋਵੇ ਤੇ ਸਾਰੇ ਮੈਂਬਰ ਨੇ ਜਿਹੜੇ ਇਹ ਸਾਰੇ ਇੱਕ ਪਲੇਟਫਾਰਮ ਤੇ ਕੰਮ ਕਰਨ, ਸਾਰੇ ਹੀ ਚਾਹੁੰਦੇ ਨੇ, ਕੋਈ ਵੱਖਰਾ ਪਾਰਟੀ ਨਹੀਂ ਕੋਈ ਚਾਹੁੰਦਾ ਹੈਗਾ। ਅਸੀਂ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਇਹ ਪੰਥ ਦੀਆਂ ਭਾਵਨਾਵਾਂ ਨੇ, ਪੰਥ ਦੀ ਤਰਜਮਾਨੀ ਹੋ ਰਹੀ ਹੈ। ਲਾ ਲਓ ਵੀ ਜੋ ਵੀ ਇਹ ਮੈਂਬਰ ਜੁੜ ਰਹੇ ਨੇ ਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਇਹ ਲੋਕ ਜੁੜਨਾ ਚਾਹੁੰਦੇ ਆ। ਹਾਂ ਠੀਕ ਹੈ ਕਿ ਉਹ ਲੀਡਰਸ਼ਿਪ ਜੋੜਨਾ ਚਾਹੁੰਦੀ ਜਾਂ ਨਹੀਂ ਚਾਹੁੰਦੀ, ਵੱਖਰੀ ਗੱਲ ਆ।
ਇਆਲੀ ਸਾਹਿਬ, ਭਰਤੀ ਤੋਂ ਬਾਅਦ ਮੰਨ ਲਓ ਤੁਹਾਡੀ ਭਰਤੀ ਮੁਕੰਮਲ ਹੋ ਗਈ, ਉਸ ਤੋਂ ਬਾਅਦ ਕੀ ਤੁਹਾਡਾ ਸਟੈਪ ਹੋਏਗਾ?
ਨਹੀਂ, ਉਸ ਤੋਂ ਬਾਅਦ ਅਸੀਂ ਕਾਨੂੰਨੀ ਪ੍ਰਕਿਰਿਆ ਜਮਾ। ਇਸ ਤੋਂ ਪਹਿਲਾਂ ਤਾਂ ਗੱਲ ਤਾਂ ਅਸੀਂ ਇਹ ਅਪੀਲ ਕਰਦੇ ਹਾਂ, ਜਿਹੜਾ ਜਿਹੜਾ ਵੀ ਧੜਾ ਕਾਬਜ ਹੈਗਾ, ਵੀ ਅਸੀਂ ਸਾਰੇ ਇਕੱਠੇ ਹੋਈਏ, ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਆਪਣੀ ਜਿਹੜੀ ਤਿਆਗ ਦੀ ਭਾਵਨਾ ਦੇ ਨਾਲ ਤੇ ਜੋ ਵੀ ਪੰਥ ਦੀਆਂ ਭਾਵਨਾਵਾਂ ਨੇ ਉਹਦੇ ਅਨੁਸਾਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਪੰਥ ਨੂੰ ਇਕੱਠਾ ਕਰੀਏ। ਉਹਦੇ ਲਈ ਸਾਡੇ ਵੱਲੋਂ ਅਸੀਂ ਜਿਹੜੇ ਪੰਜ ਮੈਂਬਰ ਬੈਠੇ ਆ, ਸਾਡੇ ਵੱਲੋਂ ਪੂਰੀ ਤਿਆਗ ਦੀ ਭਾਵਨਾ ਵਾ। ਕਿਸੇ ਦੀ ਕੋਈ ਮੰਗ ਨਹੀਂ, ਕਿਸੇ ਅਹੁਦੇ ਦੀ ਮੰਗ ਨਹੀਂ, ਕੋਈ ਨਿੱਜੀ ਸ਼ਰਤ ਨਹੀਂ ਹੈਗੀ ਵੀ ਸਾਨੂੰ ਆ ਚਾਹੀਦਾ ਵਾ। ਅਸੀਂ ਤਾਂ ਇਹ ਗੱਲ ਚਾਹੁੰਦੇ ਆ ਕਿ ਜਿਸ ਤਰ੍ਹਾਂ ਪਹਿਲਾਂ ਚੁੰਦਾ ਕਮੇਟੀ ਜਿਹੜੀ ਬਣੀ ਸੀਗੀ, ਉਹਦੇ ਵਿੱਚ ਵੀ ਅਸੀਂ ਤਿੰਨ ਮੈਂਬਰ ਬੈਠੇ ਆ, ਕੰਮ ਕੀਤਾ, ਉਹ ਰਿਪੋਰਟ ਉਹਦੇ ਮੁਤਾਬਕ ਜੇ ਆਉਣ ਵਾਲੇ ਸਮੇਂ ਦੇ ਵਿੱਚ ਫੈਸਲੇ ਲਏ ਜਾਣ ਤਾਂ ਸਾਰਾ ਪੰਥ ਇਕੱਠਾ ਹੋ ਸਕਦਾ ਵਾ।
ਗਿਆਨੀ ਸਾਹਿਬ, ਤੁਸੀਂ ਵੀ ਚਾਹੁੰਦੇ ਆ ਕਿ ਪੰਥ ਇਕੱਠਾ ਹੋਵੇ, ਸਾਰੀਆਂ ਸ਼ਕਤੀਆਂ ਇੱਕ ਜਗ੍ਹਾ ਹੋਣ?
ਬਿਲਕੁਲ ਜੀ।
ਜਦੋਂ ਚੀਮਾ ਸਾਹਿਬ ਜਾਂ ਸੁਖਬੀਰ ਉੱਧਰ ਪ੍ਰੈਸ ਕਾਨਫਰੰਸ ਕਰਦੇ ਆ, ਉਹ ਵੀ ਵਾਰ-ਵਾਰ ਇਹੀ ਕਹਿੰਦੇ ਕਿ ਪੰਥ ਇਕੱਠਾ ਹੋਣਾ ਚਾਹੀਦਾ ਹੈ, ਸਭ ਇਕੱਠੇ ਹੋਣੇ ਚਾਹੀਦੇ, ਸਾਡੇ ਵੱਲੋਂ ਖੁੱਲ੍ਹਾ ਸੱਦਾ, ਸਾਰੇ ਆਉਣ। ਫਿਰ ਰੌਲਾ ਕਿੱਥੇ ਪਿਆ ਹੋਇਆ, ਗੜਬੜ ਕਿੱਥੇ ਹੈ ਵੀ ਇਕੱਠੇ ਹੋ ਕਿਉਂ ਨਹੀਂ ਰਹੇ?
ਨਹੀਂ, ਦੇਖੋ, ਇਹਦਾ ਇਕੱਠੇ ਹੀ ਸੀ ਜਦੋਂ Akal Takhat ਸਾਹਿਬ ਵੱਲੋਂ ਕਮੇਟੀ ਬਣੀ ਆ। ਜੇ ਭਰਤੀ ਸਾਰੀ ਇੱਕ ਉਥੋਂ ਕਰਾ ਕੇ ਉਹਨੂੰ ਮੰਨ ਲੈਂਦੇ, ਉਹਦਾ ਉਹੀ ਸਾਰਾ ਇਕੱਠਾ ਹੀ ਸੀਗਾ। ਤੇ ਹੁਣ ਵੀ ਜਿਹੜੀ ਹੋਈ ਆ, ਜਿਹੜਾ ਲੱਖਾਂ ਬੰਦੇ ਜੁੜ ਰਹੇ ਨੇ, ਉਹ ਆ ਦੇਖੋ ਹੁਕਮਨਾਮਾ ਸਾਡੇ ਕੋਲੇ ਪਿਆ ਵਾ, ਇਹਨੂੰ ਪੜ੍ਹ ਲਓ। ਅਸੀਂ ਤਾਂ Akal Takhat ਸਾਹਿਬ ਦਾ ਹੁਕਮ ਮੰਨ ਰਹੇ ਆ। ਕੋਈ ਅੱਗੇ ਮੰਨਦਾ ਨਹੀਂ ਮੰਨਦਾ ਬਾਅਦ ਦੀ।